ਓਹੋ ਲੈ ਦੇਖਿਓ ਜੀ, ਆਪਾਂ ਜਾਣਾ ਸੀਗਾ ਤੇ ਤੁਸੀਂ ਤਾਂ ਹਜੇ ਆਏ ਪਏ ਹੋਗੇ, ਤਿਆਰ ਵਿਆਰ ਵੀ ਨਹੀਂ ਹੋਏ ਹੈਗੇ।
ਤਿਆਰ ਹੀ ਆ, ਮੈਨੂੰ ਦੱਸ ਤਿਆਰ ਹੋਣ ਨੂੰ ਕੀ ਹੈ, ਚੱਲ।
ਸੌਕਸ ਵਗੈਰਾ ਤਾਂ ਪਾ ਲੈਂਦੇ, ਸ਼ੂਜ਼ ਲਿਆ ਕੇ ਦੇਵਾਂ ਮੈਂ ਚੱਕ ਕੇ?
ਉਹ ਬਸ ਰਹਿਣ ਦੇ, ਚੱਪਲਾਂ 'ਚ ਹੀ ਵਗ ਜੂੰਗਾ।
ਓਹੋ ਜੀ, ਚੱਪਲਾਂ 'ਚ ਐ ਭੈੜਾ ਲੱਗੂਗਾ, ਦੇਖੋ ਚੱਪਲਾਂ 'ਚ ਨਾ ਜਾਓ, ਐ ਨਾ ਅਗਲਾ ਕੀ ਸੋਚੂਗਾ ਉੱਥੇ।
ਉਹ ਭੈੜੇ ਲੱਗਣ ਨੂੰ ਦੱਸ ਮੈਂ ਵਿਆਹ ਤੇ ਜਾਣਾ? ਜਾਣਾ ਤਾਂ ਸਹੁਰੀ ਹੈ।
ਜਾਣਾ ਤਾਂ ਸਹੁਰੇ, ਫਿਰ ਵੀ ਵੀਰੇ ਵਰਗੇ ਕੀ ਕਹਿਣਗੇ ਵੀ ਇਹ ਹੀ ਆ ਗਿਆ।
ਆ ਆਪਦੇ ਤਾਂ ਉਹੀ ਫਿੱਡੇ ਛਿੱਤਰ ਪਾਏ ਹੁੰਦੇ ਆ ਜਾਂ ਉਹ ਚੱਪਲਾਂ ਦੇ ਤੋਪੇ ਲਾਏ ਹੁੰਦੇ ਆ, ਕਹਿਣਗੇ ਮੈਨੂੰ ਨਾਲੇ ਹੋਰ।
ਤੁਹਾਡੇ ਕਹਿਣ ਦਾ ਮਤਲਬ ਕੀ ਹੈ ਵੀ ਮੇਰੇ ਪੇਕੇ ਗਰੀਬ ਆ?
ਉਹ ਮੈਂ ਤਾਂ ਨਹੀਂ ਕਿਹਾ ਹੈਗਾ ਵੀ ਉਹ ਗਰੀਬ ਹੈ, ਮੈਂ ਤਾਂ ਤੇਰੀ ਗੱਲ ਦਾ ਜਵਾਬ ਦਿੱਤਾ।
ਮੇਰੀ ਗੱਲ ਸੁਣੋ, ਨਾਲੇ ਠਿੱਬੇ ਛਿੱਤਰ ਪਾਏ ਹੁਣ ਕੁਛ ਪਾਇਆ ਹੋਵੇ, ਮੇਰਾ ਭਰਾ ਮਿਹਨਤੀ ਆ, ਚੌਵੀ ਘੰਟੇ ਨਾ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਗਾ। ਉਹਦਾ ਕੀ ਆ, ਉਹ ਚੱਲ ਹੈ ਹੀ ਵਿਚਾਰਾ ਸਿੱਧਾ ਜਿਹਾ, ਉਹ ਰਹਿੰਦਾ ਹੀ ਉਵੇਂ ਬਣ ਕੇ ਆ, ਉਹਨੇ ਕਦੇ ਟੌਰ ਕੱਢੀ ਨਹੀਂ ਹੈਗੀ। ਨਾਲੇ ਤੁਸੀਂ ਤਾਂ ਟੌਰ ਕੱਢਦੇ ਰਹਿੰਦੇ, ਮੈਂ ਤੁਹਾਨੂੰ ਤਾਂ ਕਹਿਤਾ ਸੀਗਾ ਵੀ ਸ਼ੂਜ਼ ਲਿਆ ਦਿੰਨੀ ਆ, ਪਾ ਲਓ। ਤੇ ਨਾਲੇ ਐਂ ਕਰੋ, ਮੈਂ ਕਹਿੰਦੀ ਹਾਂ ਗੱਡੀ ਕੱਢ ਲਓ, ਥੋੜਾ ਜਿਹਾ ਨਾ ਮੀਂਹ ਜਿਹਾ ਪੈ ਕੇ ਹਟਿਆ ਗਾ, ਉਹ ਮੌਸਮ ਤਾਂ ਠੰਡਾ ਹੋਇਆ ਪਿਆ।
ਗੱਡੀ ਕੱਢ ਲੋ, ਜਾਣਾ ਤੇਰੇ ਪੇਕਿਆਂ ਤੇ ਆ, ਗੱਡੀ ਕੱਢ ਲੋ, ਤਿੰਨ ਹਜ਼ਾਰ ਦਾ ਤੇਲ ਫੂਕ ਦੂ। ਇੱਥੋਂ ਸੌ ਰੁਪਏ ਦਾ ਤੇਲ ਪਵਾਵਾਂਗੇ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਜਾਵਾਂਗੇ। ਨਾਲੇ ਉਹ ਕੱਚਾ ਰਾਹ ਜਾਂਦਾ, ਮੀਂਹ ਪੈ ਕੇ ਹਟਿਆ, ਗੱਡੀ ਸਾਰੀ ਖਰਾਬ ਹੋ ਜੂਗੀ, ਮੈਂ ਤਾਂ ਮੋਟਰਸਾਈਕਲ ਤੇ ਵਗ ਜੂੰਗਾ।
ਚਲੋ ਕੋਈ ਨਹੀਂ ਜੀ, ਜਿਵੇਂ ਮਰਜ਼ੀ ਵਗ ਜਾਓ, ਚੱਲ ਵੜੋ। ਮੇਰਾ ਭਰਾ ਨਾ ਡੀਕਦਾ, ਮੈਂ ਰੱਖੜੀ ਬੰਨਣੀ ਹੈ ਜਾ ਕੇ ਉਹਦੇ ਭਰਾ ਦੇ।
ਹਾਂ, ਨਾਲੇ ਗੱਡੀ ਦੀਆਂ ਫੀਲਿੰਗ ਲਈ ਜਾਂਦੀ, ਗਾਂਹ ਖੜਾਉਣ ਨੂੰ ਜਗ੍ਹਾ ਹੈਗੀ ਐ ਉੱਥੇ? ਉਹ ਇੰਨੀ ਕੁ ਤਾਂ ਉਹ ਗਲੀ ਹੈ ਜਿਹਦੇ 'ਚ ਗੱਡੀ ਖੜੂਗੀ, ਉੱਥੋਂ ਦੀ ਛੱਤੀ ਚੀਜ਼ਾਂ ਟੱਪਦੀਆਂ, ਵਾਰੀ ਵਾਰੀ ਕਿਹੜਾ ਆਸੇ-ਪਾਸੇ ਕਰੀ ਜਾਊਗਾ? ਮੋਟਰਸਾਈਕਲ ਤੇ ਜਾਂਦੇ ਆ, ਵਧੀਆ ਅੰਦਰ ਲੱਗ ਜਾਊਗਾ।
ਮੇਰੀ ਗੱਲ ਸੁਣੋ ਜੀ, ਮੈਂ ਤੁਹਾਡੇ ਨਾਲ ਵਿਆਹ ਐ ਨਹੀਂ ਕਰਾਇਆ ਸੀਗਾ ਵੀ ਤੁਸੀਂ ਚੌਵੀ ਘੰਟੇ ਮੇਰੇ ਪੇਕਿਆਂ ਨੂੰ ਨਿੰਦੀ ਜਾਇਆ ਕਰੋ, ਠੀਕ ਹੈ ਨਾ?
ਉਹ ਤੈਨੂੰ ਮੈਂ ਗੱਲ ਸਮਝਾਈ ਐ ਵੀ ਉਹ ਗਲੀ ਐ ਛੋਟੀ ਜੀ, ਉੱਥੇ ਜੇ ਗੱਡੀ ਖੜਾਤੀ ਮਿੰਟ ਕੇ ਪਿੱਛੋਂ ਕਰੀ ਪਾਸੇ ਆ ਟਰੈਕਟਰ ਟੱਪਣਾ, ਕੜੀ ਪਾਸੇ ਗੱਡਾ ਟੱਪਣਾ, ਔਖਾ ਹੋ ਜਾਂਦਾ ਹੁੰਦਾ। ਮੋਟਰਸਾਈਕਲ ਤੇ ਜਾਵਾਂਗੇ, ਕੋਈ ਦਿੱਕਤ ਨਹੀਂ ਹੋਣੀ ਹੈਗੀ।
ਨਾਲੇ ਉਧਰੋਂ ਕਿਰਨਾ ਭੈਣ ਵੀ ਆਊਗੀ ਰੱਖੜੀ ਬੰਨਣ।
ਹੂੰ, ਆਊਗੀ ਰੱਖੜੀ ਬੰਨਣ।
ਹੋਰ ਮੇਰੀ ਫੋਨ ਤੇ ਗੱਲ ਹੋਈ ਸੀ ਉਹਦੇ ਨਾਲ, ਉਹਦੇ ਘਰ ਵਾਲਾ ਤਾਂ ਕਹਿੰਦੇ ਬਿਮਾਰ ਆ, ਤੇ ਉਹ ਵਿਚਾਰੀ ਆਪ ਫਿਰ ਬੱਸ ਤੇ ਹੀ ਆਊਗੀ ਮੈਨੂੰ ਲੱਗਦਾ।
ਤੇ ਫਿਰ ਸਰਦਾ ਨਹੀਂ ਹੈਗਾ ਸੀ ਜੇ ਬਿਮਾਰ ਸੀਗਾ, ਜ਼ਰੂਰੀ ਰੱਖੜੀਆਂ ਨੂੰ ਦੱਸ ਇੱਥੇ ਕੀ ਹੁੰਦਾ।
ਚਲੋ ਆ ਜਾਓ ਜੀ, ਮੈਂ ਬਾਹਰ ਉਡੀਕਦੀ ਹਾਂ ਤੁਹਾਨੂੰ, ਆ ਜਾਓ ਫਿਰ, ਚੱਪਲਾਂ ਪਾ ਕੇ ਆ ਜਾਓ ਜਿਵੇਂ ਤੁਸੀਂ ਕਹਿੰਦੇ ਹੋ।
ਚੱਲ ਆ ਜਾ ਹੁਣ।
ਆ ਗਈ ਜੀ, ਆ ਗਈ। ਮੇਰੀ ਗੱਲ ਸੁਣੋ ਜੀ, ਆ ਜਿਹੜੇ ਪਿੰਡ ਵਾਲੇ ਆਪਣੇ ਸੁਨਿਆਰੇ ਦੁਕਾਨ ਨਹੀਂ ਹੈਗੀ, ਉੱਥੇ ਮਾੜਾ ਜਿਹਾ ਰੁਕ ਜਾਓ ਚੰਗਾ।
ਹਾਂ। ਹਾਂ ਹਾਂ, ਕਿਉਂ, ਉੱਥੇ ਕੀ ਕਰਨਾ?
ਲੈ ਮੈਂ ਚਾਂਦੀ ਦੀ ਰੱਖੜੀ ਲੈ ਕੇ ਜਾਊਂਗੀ ਵੀਰੇ ਵਾਸਤੇ।
ਹਾਂ, ਚਾਂਦੀ ਦੀ ਰੱਖੜੀ ਲੈ ਕੇ ਜਾ, ਜਿਹੜਾ ਜਾਂਦੀ ਇਹਨੂੰ ਪੰਜ ਹਜ਼ਾਰ ਰੁਪਇਆ ਦੇ ਦੂਗਾ ਤੈਨੂੰ ਰੱਖੜੀ ਬਣਾਈ ਦਾ।
ਮੇਰੀ ਗੱਲ ਸੁਣੋ ਜੀ, ਉਹ ਕੁਛ ਵੀ ਦੇ ਦਿੰਦਾ, ਠੀਕ ਆ, ਨਾਲੇ ਮੈਂ ਉੱਥੇ ਪੈਸੇ ਲੈਣ ਨਹੀਂ ਜਾਂਦੀ ਹੈਗੀ, ਆਦੇ ਭਰਾ ਦੇ ਨਾ ਭੈਣ ਭਰਾ ਦਾ ਪਿਆਰ ਦਾ ਸੰਬੰਧ ਹੁੰਦਾ ਇਹ ਰਕਸ਼ਾ ਬੰਧਨ, ਤਾਂ ਕਰਕੇ।
ਫਿਰ ਜੇ ਭੈਣ ਭਰਾ ਦੇ ਪਿਆਰ ਦਾ ਹੀ ਸੰਬੰਧ ਹੁੰਦਾ, ਇੱਥੇ ਸਾਹਮਣੇ ਦੁਕਾਨ ਆਉਂਦੀ ਹੈ, ਉੱਥੋਂ ਵੀਹ ਤੀਹ ਰੁਪਈਆਂ ਦਾ ਧਾਗਾ ਲੈ ਲਈ ਤੇ ਇੱਥੋਂ ਲੱਡੂਆਂ ਦਾ ਡੱਬਾ ਲੈ ਲਈ, ਪਿੰਡ ਵਾਲੇ ਹਲਵਾਈ ਤੋਂ ਜਾ ਕੇ ਰੱਖੜੀ ਬੰਨ੍ਹਦੀ।
ਲੱਡੂਆਂ ਦਾ ਡੱਬਾ ਜੀ?
ਤੇ ਹੋਰ ਇੱਥੇ ਕਾਜੂ ਕਤਲੀ ਲੈ ਕੇ ਜਾਵਾਂਗੇ।
ਮਾੜਾ ਮੋਟਾ ਤਾਂ ਸੋਚ ਲਿਆ ਕਰੋ, ਭਾਬੀ ਕੀ ਕਹੂਗੀ ਵੀ ਇੰਨੇ ਤਕੜੇ ਘਰੇ ਵਿਆਹੀ ਆ ਮੀਤ ਤੇ ਲੈ ਆਈ ਲੱਡੂਆਂ ਦਾ ਡੱਬਾ।
ਉਹ ਜਿਹੇ ਜਿਹਾ ਬੰਦਾ ਹੁੰਦਾ ਨਾ, ਉਹੇ ਜਿਹੀ ਚੀਜ਼ ਲੈ ਕੇ ਜਾਣੀ ਪੈਂਦੀ ਹੈ।
ਕਾਜੂ ਕਤਲੀ ਖਾਣ ਵਾਲੇ ਮੂੰਹ ਹੈਗੇ ਆ, ਹੁਣ ਬੈਠੇਂਗੀ ਕਿ ਕਿਵੇਂ ਕਰੇਂਗੀ?
ਬੈਨੀ ਆ ਜੀ, ਤੁਸੀਂ ਤਾਂ ਨਾ ਉਹੀ ਗੱਲ ਚੌਵੀ ਘੰਟੇ ਬੁੜਬੁੜ ਕਰਦੇ ਰਹਿੰਦੇ ਹੋ। ਕਦੇ ਇਹ ਨਹੀਂ ਸੋਚਿਆ ਹੈਗਾ ਵੀ ਮੇਰੇ ਚਾਰ ਮਣ ਕੀ ਨੇਗੇ।
ਉਹ ਤੂੰ ਬਹਿ ਜਾ ਚੁੱਪ ਕਰਕੇ।
ਬੈਠੀ ਆ ਮੈਂ ਤਾਂ, ਚੁੱਪ ਹੀ ਆ।
ਹਾਏ ਵੇ ਮੇਰੇ ਰੱਬਾ, ਇੱਕ ਤਾਂ ਨਾ ਬੱਸ ਤੇ ਆਈ ਆਂ, ਉੱਪਰੋਂ ਤੂੰ ਮੀਂਹ ਪਾਤਾ। ਜੇ ਆਪ ਬਿਮਾਰ ਨਾ ਹੁੰਦਾ ਨਾ, ਅੱਜ ਉਹਨੇ ਮੇਰੇ ਨਾਲ ਆਉਣਾ ਸੀਗਾ। ਚੱਲ ਕੋਈ ਨਹੀਂ, ਉਹ ਵੀ ਵਿਚਾਰਾ ਕੀ ਕਰੇ, ਉਹ ਕਿਹੜਾ ਕੋਈ ਰੋਕ ਟੋਕ ਕਰਦਾਗਾ, ਸਾਰੇ ਸ਼ੌਂਕ ਪੂਰੇ ਕਰਦਾਗਾ। ਚੱਲ ਅੱਜ ਮੈਂ ਆਪਦੇ ਭਰਾ ਦੇ ਸਾਰੇ ਸ਼ੌਂਕ ਪੂਰੇ ਕਰ ਦੂੰ ਰੱਖੜੀ ਬੰਨ੍ਹ ਕੇ। ਚੱਲ ਮੀਤ ਵਰਗੇ ਵੀ ਆ ਗਏ ਹੋਣਗੇ।
ਓਹੋ ਜੀ, ਭਿੱਜ ਕੇ ਕਿਹਾ ਸੀ ਨਾ ਗੱਡੀ।
ਸਤਿ ਸ਼੍ਰੀ ਅਕਾਲ ਜੀ।
ਮੀਤ ਵਰਗੇ ਆ ਗਏ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ, ਠੀਕ ਆ ਤੁਸੀਂ?
ਠੀਕ ਠਾਕ, ਵਧੀਆ।
ਤੇ
ਤੇ ਗੱਡੀ ਤੇ ਆਏ ਹੋ?
ਨਾ ਨਾ, ਗੱਡੀ ਤੇ ਤਾਂ ਕਾਹਨੂੰ ਆਏ ਆ, ਮੋਟਰਸਾਈਕਲ ਤੇ ਆਏ ਆ।
ਮੋਟਰਸਾਈਕਲ ਤੇ?
ਉਹ ਭਾਬੀ ਜੀ ਮੌਸਮ ਠੰਡਾ ਜਿਹਾ ਸੀ ਨਾ, ਤਾਂ ਕਰਕੇ ਸਾਨੂੰ ਐਂ ਜੇ ਲੱਗਿਆ ਵੀ ਚਲੋ ਮੋਟਰਸਾਈਕਲ ਤੇ ਵਧੀਆ, ਤਾਂ ਕਰਕੇ।
ਬਾਕੀ ਗੱਡੀ ਨੇ ਤਿੰਨ ਹਜ਼ਾਰ ਦਾ ਤੇਲ ਪੀ ਜਾਣਾ ਸੀਗਾ। ਆ ਮੀਂਹ ਤਾਂ ਇੱਥੇ ਤੁਹਾਡੇ ਪਿੰਡ ਦੇ ਨੇੜੇ ਆ ਕੇ ਆ ਤਾਂ ਹੀ ਪੈਣ ਲੱਗ ਗਿਆ ਜੀ, ਪਿੱਛੇ ਤਾਂ ਵਧੀਆ ਸੀਗਾ ਮੌਸਮ।
ਹਾਂ, ਪਿੱਛੇ ਤਾਂ ਪਹਿਲਾਂ ਤਾਂ ਵਧੀਆ ਸੀ ਮੌਸਮ ਉਹ, ਪਰ ਆਏ ਆ ਵੀ ਗੱਡੀ ਵਰਗੀ ਰੀਸ ਨਹੀਂ। ਮੋਟਰਸਾਈਕਲ ਤੇ ਭੇਜਦੇ ਆਏ ਹੋ ਤੁਸੀਂ, ਕੱਪੜੇ ਕੁੱਪੜੇ ਖਰਾਬ ਹੋ ਗਏ ਹੋਣਗੇ ਤੁਹਾਡੇ।
ਉਹ ਤਾਂ ਠੀਕ ਆ ਭਾਈ, ਤੁਹਾਡੇ ਕੋਈ ਰਿਵਾਜ ਨਹੀਂ ਹੈਗਾ ਵੀ ਪ੍ਰਾਹੁਣੇ ਨੂੰ ਬੈਠਣ ਬੁੱਠਣ ਦਾ ਕਹਿਣ ਦਾ?
ਨਾ ਨਾ ਬਾਈ, ਆਓ ਅੰਦਰ ਬੈਠੋ ਤੁਸੀਂ, ਆ ਜਾਓ।
ਤੇ ਹੋਰ ਭਾਬੀ ਵੀਰਾ?
ਏਸੀ ਉਸੀ ਚਲਾ ਦਿਓ ਕਿਰਾਂ, ਗਰਮੀ ਵੀ ਲੱਗੀ ਜਾਂਦੀ, ਹੁਮਸ ਜੀ ਤਾਂ ਬਾਹਲੀ ਹੋਈ ਪਈ ਇੱਥੇ।
ਚਲ ਭਾਬੀ, ਪਹਿਲਾਂ ਨਾ ਇਹਨੂੰ ਏਸੀ ਲਾ ਕੇ ਬਿਠਾ ਦਾਂ ਮੈਂ ਬਾਲੇ ਕਾਲੇ ਨੂੰ, ਠੀਕ ਹੈ? ਫਿਰ ਕਰ ਦਾਂਗਾ ਆਪਾਂ ਗੱਲਾਂ। ਆ ਜਾਓ ਜੀ, ਅੰਦਰ ਬਹਿੰਦੇ ਆ।
ਚੱਲ ਮੀਤ, ਮੈਂ ਪਾਣੀ ਲਿਆਉਣੀ ਆ।
ਉੱਥੇ ਖੜ ਕੇ ਗੱਲਾਂ ਮਾਰੀ ਜਾਂਦੇ।
ਨਾ ਮੇਰੀ ਗੱਲ ਸੁਣੋ, ਚੱਲ ਅਸੀਂ ਤਾਂ ਜਿਹੜੀਆਂ ਗੱਲਾਂ ਮਾਰੀ ਜਾਂਦੇ ਹਾਂ ਮਾਰੀ ਜਾਂਦੇ ਹਾਂ, ਤੁਸੀਂ ਇੰਨੀ ਅੱਚ ਵੀ ਕਾਹਤੋਂ ਕਰੀ ਜਾਂਦੇ ਸੀ? ਮਾੜਾ ਦੇਖ ਤਾਂ ਲਿਆ ਕਰੋ, ਭਾਬੀ ਕੀ ਸੋਚੂਗੀ।
ਅੱਜ ਵੀ ਕਰਨੀ ਨਹੀਂ ਹੈਗੀ, ਇੱਕ ਤਾਂ ਊਂ ਹੁਮਸ ਹੋਈ ਪਈ ਐ। ਆ ਏਸੀ ਛੱਡ ਦੇ ਹੁਣ, ਪੱਖਾ ਛੱਡਿਆ ਕੱਲਾ।
ਏਸੀ ਤਾਂ ਉਹ ਸਾਹਮਣੇ ਦੇਖ ਲਓ ਬੋਰਡ ਦੇ ਵਿੱਚ, ਲਾਈਟ ਹੈ ਨੀ ਗੀ। ਏਸੀ ਲਾਈਟ ਤੋਂ ਬਿਨਾਂ ਕਿਵੇਂ ਚੱਲੂਗਾ ਹੁਣ?
ਓਹੋ, ਚੱਲ ਵਧੀਆ ਰਹੇ ਜਿਹੜਾ ਤੂੰ ਤਾਂ ਹਜੇ ਕਹਿੰਦੀ ਸੀ ਡੱਬਾ ਡੁੱਬਾ ਲਿਆ, ਐਵੇਂ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਸੀਗਾ। ਆ ਵਧੀਆ ਕੀਤਾ ਜਿਹੜੀ ਪੰਜਾਹ ਰੁਪਏ ਵਾਲੀ ਰੱਖੜੀ ਲਿਆਂਦੀ, ਨਾਲੇ ਇਹਨਾਂ ਨੇ ਸਾਰਾ ਕੁਝ ਦੇਣਾ ਤਾਂ ਕਿਰਨਾਂ ਨੂੰ ਹੀ ਹੁੰਦਾ, ਤੂੰ ਤਾਂ ਬੇਫਾਲਤੂ ਦੇ ਖਰਚੇ ਕਰਦੀ ਐ।
ਮੇਰੀ ਗੱਲ ਸੁਣੋ ਜੀ, ਜੇ ਕਿਰਨਾਂ ਨੂੰ ਦੇਣਾ ਹੁੰਦਾ ਨਾ, ਕਿਰਨਾਂ ਲੈ ਕੇ ਵੀ ਵਧੀਆ ਸਾਰਾ ਕੁਝ ਪਹੁੰਚਦੀ ਹੁੰਦੀ ਹੈ। ਤੁਸੀਂ ਦੇਖਿਓ ਮਠਿਆਈ ਦਾ ਡੱਬਾ ਵੀ ਉਹ ਲੈ ਕੇ ਪਹੁੰਚੂਗੀ। ਮੈਂ ਤਾਂ ਹੁਣ ਰੱਖੜੀ ਬੰਨੂਗੀ ਕਿੱਥੋਂ, ਮੇਰੇ ਕੋਲ ਡੱਬਾ ਹੀ ਹੈ ਨਹੀਂਗਾ।
ਆਹ ਲਿਆਉਂਦੀ ਐ ਵਧੀਆ, ਉਹੀ ਮਰੀ ਜਾਨੀ ਐ। ਮੈਨੂੰ ਪਤਾ ਹੀ ਐ ਕਿੱਡੇ ਕੁ ਸ਼ਾਹੂਕਾਰਾਂ ਦੇ ਵਿਆਹੀ ਹੋਈ ਐ ਉਹ। ਟਾਈਮ ਪਾਸ ਤਾਂ ਉਹਨਾਂ ਦਾ ਆਪਦਾ ਮਸਾਂ ਹੁੰਦਾ, ਦੱਸ ਗਾਂ ਸੋਨੇ ਦੀ ਰੱਖੜੀ ਲਿਆਊਗੀ।
ਚਲੋ ਕੋਈ ਨਹੀਂ, ਨਾਲੇ ਭਾਬੀ ਮੈਨੂੰ ਕਹਿੰਦੀ ਸੀਗੀ ਤੁਸੀਂ ਤਾਂ ਮੂਹਰੇ ਜੇ ਤੁਰੇ ਆਏ ਸੀ ਵੀ ਕਿਰਨਾਂ ਵੀ ਆਈ ਜਾਂਦੀ ਹੈਗੀ, ਚੱਲ ਨਾਲੇ ਉਹਨੂੰ ਵਿਚਾਰੀ ਨੂੰ ਮਿਲ ਲੂੰਗੀ ਮੈਂ, ਵਧੀਆ ਜੀ ਭੈਣ।
ਚੱਲ ਤੇਰੀ ਭਰਜਾਈ ਨੂੰ ਤਾਂ ਹੈ ਨਹੀਂ ਵੀ ਇੱਥੇ ਬੈਠਾ ਪਾਣੀ ਦਾ ਗਲਾਸ ਫੜਾ ਦੇ, ਤੂੰ ਹੀ ਲਿਆ ਦੇ ਜਾ ਕੇ।
ਕੋਈ ਨਹੀਂ, ਭਾਬੀ ਨੇ ਕਿਹਾ ਤਾਂ ਹੈਗਾ ਆਉਂਦੇ ਆ ਉਹ ਲੈ ਕੇ, ਇੰਨੀ ਅੱਚ ਵੀ ਕਿਉਂ ਕਰੀ ਜਾਂਦੇ ਆ? ਚਲੋ ਕੋਈ ਨਹੀਂ, ਮੈਂ ਜਾਨੀ ਆ ਲੈ ਕੇ ਆਉਣੀ ਪਾਣੀ।
ਜਾ ਵਗ ਜਾ ਵਗ ਜਾ, ਅੱਡ ਬਲੱਡ ਵਧਾਉਂਦੇ ਆ ਇਹ।
ਚਾਹ ਵੀ ਬਣ ਗਈ। ਲਾਏ ਮੀਤ ਪਾਣੀ?
ਹਾਂਜੀ ਭਾਬੀ ਜੀ, ਪਾਣੀ ਤਾਂ ਮੈਂ ਦੇ ਆਈ।
ਤੇ ਚਾਹ ਵੀ ਬਣ ਗਈ।
ਭਾਬੀ ਜੀ, ਚਾਹ ਬਣਾ ਲਈ ਤੁਸੀਂ?
ਹਾਂ।
ਦੇਖੀ, ਚਾਹ ਤਾਂ ਉਹਨਾਂ ਨੇ ਪੀਣੀ ਨਹੀਂ ਹੈਗੀ, ਉਹ ਤਾਂ ਕੌਫੀ ਪੀਂਦੇ ਆ।
ਹਾਏ, ਹੁਣ ਦੱਸ, ਹੁਣ ਕੌਫੀ ਦੁਕਾਨ ਤੋਂ ਲਿਆਉਣੀ ਪਊਗੀ।
ਕੋਈ ਗੱਲ ਨਹੀਂ ਭਾਬੀ, ਮੈਨੂੰ ਪਹਿਲਾਂ ਹੀ ਪਤਾ ਸੀ, ਮੇਰੇ ਨਾ ਪਰਸ ਦੇ ਵਿੱਚ ਉਹ ਪਾਊਚ ਜਿਹੇ ਹੈਗੇ ਆ, ਉਹ ਮੈਂ ਬੋਚ ਕੇ ਲੈ ਆਉਂਗੀ ਇੱਧਰ, ਕੌਫੀ ਬਣਾ ਕੇ ਦੇ ਦਾਂਗੇ, ਉਹ ਨਾ ਤੂੰ ਫਿਕਰ ਕਰ, ਕੋਈ ਨਹੀਂ।
ਉਹ ਐ ਆ ਮੀਤ, ਬਾਈ ਦਾ ਸੁਭਾਅ ਨਾ ਬਾਹਲਾ ਹੀ ਗਰਮ ਹੈ।
ਹਾਂਜੀ। ਗਰਮ ਤਾਂ ਹੈਗਾ ਭਾਬੀ, ਹੁਣ ਕੀਤਾ ਵੀ ਕੀ ਜਾਵੇ। ਉਦੋਂ ਮੈਂ ਵੀ ਨਾ ਬਾਹਲਾ ਹੀ ਜਲਦਬਾਜ਼ੀ 'ਚ ਫੈਸਲਾ ਲੈ ਲਿਆ, ਲਵ ਮੈਰਿਜ ਕਰਾ ਬੈਠੀ। ਇਹ ਨਹੀਂ ਸੋਚਿਆ ਵੀ ਉਹ ਕਿੱਥੇ ਤੇ ਅਸੀਂ ਕਿੱਥੇ ਆ। ਇੰਨੇ ਤਕੜਿਆਂ ਨਾਲ ਮੱਥਾ ਲਾ ਕੇ ਨਾ ਅੱਜ ਤਾਂ ਮੈਂ ਵੀ ਪਛਤਾਉਣੀ ਆ, ਕਿਉਂਕਿ ਇੱਕ ਨਿੱਕੀ ਨਿੱਕੀ ਗੱਲ ਤੇ ਬਸ ਮੈਨੂੰ ਇਹੀ ਸੁਣਾਉਂਦੇ ਰਹਿੰਦੇ ਆ ਵੀ ਤੇਰੇ ਪੇਕੇ ਆਏ ਆ, ਤੇਰੇ ਪੇਕੇ ਆਏ ਆ। ਫਿਰ ਕੀ ਹੋ ਗਿਆ ਭਾਬੀ ਜੇ ਆਪਾਂ ਘਰੋਂ ਠੀਕ ਠਾਕ ਆ, ਇੰਨੇ ਵੀ ਗਰੀਬ ਨਹੀਂ ਹੈਗੇ ਜਿੰਨੇ ਉਹ ਮਿਹਣੇ ਮਾਰਦਾ। ਨਾਲੇ ਕਿਰਨਾਂ ਦੇ ਵੀ ਮੈਨੂੰ ਮਿਹਣੇ ਮਾਰਦਾ ਰਹਿੰਦਾ, ਕਹਿੰਦਾ ਤੇਰੀ ਭੈਣ ਤਾਂ ਬੱਸਾਂ ਤੇ ਧੱਕੇ ਖਾਂਦੀ ਆਊਗੀ।
ਲੈ ਬੱਸ ਕਿਹੜਾ ਮਾੜੀ ਐ, ਦਸ ਲੱਖ ਦੀ ਆਉਂਦੀ ਐ ਬੱਸ। ਉਹ 'ਚ ਤਾਂ ਇੰਨੀਆਂ ਸਵਾਰੀਆਂ ਬਹਿੰਦੀਆਂ।
ਆਉਂਦੀ ਤਾਂ ਹੈਗੀ।
ਹੁਣ ਜਿਹੜੀ ਕੋਈ ਆਪਾਂ ਆਪਦੀ ਸਵਾਰੀ ਤੋਂ ਨੇ, ਹੁਣ ਬਾਈ ਕਿਹੜਾ ਉਹਨੂੰ ਵਿਚਾਰਾ ਰੋਜ਼ ਹੀ ਲੈ ਕੇ ਇੱਥੇ ਆ ਜਾਂਦਾ ਕਿਰਨਾਂ ਨੂੰ, ਉਹ ਤਾਂ ਬੱਸ ਤੇ ਚੜ੍ਹ ਕੇ ਆਪਦੀ ਹਿੰਮਤ ਨਾਲ ਆ ਜਾਂਦੀ ਹੈ, ਤੇਰੇ ਨਾਲ ਤਾਂ ਨਾ ਵੱਧ ਗੇੜੇ ਮਾਰ ਜਾਂਦੀ ਹੈ।
ਚੱਲ ਵਧੀਆ ਭਾਬੀ, ਵਿਚਾਰੀ ਚਾਹੇ ਗਰੀਬ ਘਰੀ ਆ, ਇੰਨਾ ਤਾਂ ਹੈਗਾ ਸੌਖੀ ਆ ਤੇ ਖੁਸ਼ ਆ ਆਪਦੇ ਬੰਦੇ ਨਾਲ। ਮੈਨੂੰ ਤਾਂ ਇਹਨੇ ਜਿੰਨੇ ਹੀ ਪਹਿਲਾਂ ਪਿਆਰ ਦਿਖਾਇਆ ਸੀ ਨਾ, ਓਨਾ ਹੀ ਹੁਣ ਵੱਢ ਖਾਣੇ ਵਾਲਿਆਂ ਵਾਂਗੂ ਪੈਂਦਾ ਗਾ।
ਉਹ ਪਰ ਆਏਂ ਆ ਮੀਤ, ਐਡੀ ਅਮੀਰੀ ਵੀ ਕਿਸੇ ਕੰਮ ਦੀ ਨਹੀਂ ਜਦੋਂ ਜਨਾਨੀ ਨੂੰ ਘਰੇ ਸੁੱਖ ਹੀ ਨਾ ਹੋਇਆ। ਹੁਣ ਤੇਰਾ ਲੀੜਾ ਲੱਤਾ ਸੋਹਣਾ, ਪੈਸਾ ਟਕਾ, ਅਸੀਂ ਕੀ ਚੱਟਣਾ ਜਦੋਂ ਸਾਡੀ ਧੀ ਨਹੀਂ ਸੌਖੀ।
ਗੱਲ ਤਾਂ ਤੇਰੀ ਸਹੀ ਹੈ ਭਾਬੀ, ਗਲਤੀਆਂ ਤਾਂ ਮੇਰੀਆਂ ਹੀ ਨੇ। ਤੇ ਭਾਬੀ ਸੱਚ ਵੀਰਾ ਨਹੀਂ ਦਿੰਦਾ, ਵੀਰਾ ਕਿੱਥੇ ਆ?
ਵੀਰਾ ਤਾਂ ਨਾ ਅੱਜ ਤੇਰਾ ਝੋਨਾ ਰਹਿੰਦਾ ਸੀ ਆਪਣਾ ਲਾਉਣ ਵਾਲਾ, ਤੇ ਆਹ ਮੀਂਹ ਪਾਈ ਜਾਂਦਾ ਰੱਬ, ਉਹਨੂੰ ਅੱਜ ਐਂ ਹੋ ਗਿਆ ਵੀ ਮੋਟਰ ਵਿੱਚ ਛੱਡ ਕੇ ਨਾ ਕੱਦੂ ਕਰ ਦੂੰਗਾ।
ਅੱਛਾ। ਅੱਛਾ ਅੱਛਾ, ਤੇ ਫਿਰ ਕਦੋਂ ਕੁ ਆਊਗਾ ਵੀਰਾ?
ਬਸ ਆ ਜਾਊਗਾ ਘੰਟੇ ਕੁ ਤੀਕਰ।
ਮੈਨੂੰ ਐ ਸੀ ਨਾ ਭਾਬੀ, ਫਿਰ ਮੈਂ ਵੀ ਮੁੜੂੰਗੀ ਰੱਖੜੀ ਬੰਨ੍ਹ ਕੇ, ਕਿਉਂਕਿ ਆਇਆ ਹੁਣ ਰਿਹਾ ਤਾਂ ਜਾਣਾ ਨਹੀਂ ਹੈਗਾ, ਇਹ ਨਾਲ ਆਏ ਆ ਤਾਂ ਨਾਲੇ ਮੈਨੂੰ ਰਹਿਣ ਵੀ ਕਿੱਥੇ ਦਿੰਦੇ ਆ ਜਿੱਦੇ ਦੀ ਮੈਂ ਵਿਆਹੀ ਆ, ਤੈਨੂੰ ਪਤਾ ਹੀ ਹੈ।
ਉਹ ਤਾਂ ਗੱਲ ਤੇਰੀ ਠੀਕ ਹੈ, ਉਹ ਤਾਂ ਸਾਨੂੰ ਆਏ ਸੀ ਵੀ ਤੂੰ ਰਹਿੰਦੀ, ਪਰ ਬਾਈ ਦੇ ਨਾ ਆਹ ਸੁਭਾਅ ਤੋਂ ਕਰ ਐਂ ਲੱਗਦਾ ਵੀ ਜੇ ਰਹਿ ਪਿਆ ਤਾਂ ਸਾਡੇ ਨਾਲ ਲੜ ਕੇ ਹੀ ਜਾਊਗਾ। ਇਹਨੂੰ ਐਂ ਕੀ ਪਤਾ ਵੀ ਕਿਹੜੀ ਚੀਜ਼ ਪਸੰਦ ਹੈ, ਕਿਹੜੀ ਨਹੀਂ ਪਸੰਦ।
ਭਾਬੀ, ਇਸੇ ਕਰਕੇ ਮੈਂ ਰਹਿੰਦੀ ਨਹੀਂ ਹੈਗੀ। ਲੜਦਾ ਤਾਂ ਹੈ ਨਹੀਂ, ਗੱਲ ਕਰ ਚੋਬੀਆਂ ਚੋਬੀਆਂ ਇੰਨੀਆਂ ਗੱਲਾਂ ਕਹੂਗਾ ਵੀ ਜਿਹੜੀਆਂ ਨਾ ਤੁਹਾਡੇ ਤੋਂ ਬਰਦਾਸ਼ਤ ਤੋਂ ਬਾਹਰ ਹੋ ਜਾਣਗੀਆਂ। ਮੈਨੂੰ ਤਾਂ ਨਾ ਹੁਣ ਆਦਤ ਜਿਹੀ ਪੈ ਗਈ ਆ ਉਹ ਗੱਲਾਂ ਸੁਣਨ ਦੀ, ਪਰ ਮੈਂ ਨਹੀਂ ਕਹਿੰਦੀ ਵੀ ਉਹ ਚਾਹੁੰਦੀ ਹੈਗੀ ਵੀ ਤੁਸੀਂ ਵੀ ਉਹ ਗੱਲਾਂ ਸੁਣੋ।
ਨਹੀਂ ਮੀਤ, ਮੇਰੀ ਗੱਲ ਸੁਣ, ਤੂੰ ਤਾਂ ਚੱਲ ਆਪਦੀ ਗਲਤੀ ਕਰਕੇ ਚੁੱਪ ਐ। ਹੁਣ ਤੇਰਾ ਵੀਰਾ ਹੁਣ ਇਹਦੇ ਬਾਈ ਵਾਸਤੇ ਮੀਟ ਵੀ ਬਣਾ ਲਿਆਊਗਾ, ਪਰ ਕੀ ਪਤਾ ਬਾਈ ਉਹ 'ਚ ਵੀ ਨਗੋਚ ਕਰਦੇ ਵੀ ਮੈਨੂੰ ਆਹ ਚੀਜ਼ ਪਸੰਦ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਬੀ, ਫਿਕਰ ਨਾ ਕਰੋ, ਅਸੀਂ ਤਾਂ ਨਾ ਰਹਿੰਦੇ ਨਹੀਂ ਹੈਗੇ, ਵਾਪਸੀ ਜਾਵਾਂਗੇ। ਨਾਲੇ ਆਇਆ ਮੇਰੀ ਸੱਸ ਦਾ ਸੁਭਾਅ ਵੀ ਤੁਹਾਨੂੰ ਪਤਾ ਹੀ ਆ, ਫਿਰ ਉਹ ਕਹੂਗੀ ਵੀ ਤੁਸੀਂ ਤਾਂ ਕਹਿੰਦੇ ਸੀ ਆਥਣ ਨੂੰ ਮੁੜ ਆਉਂਗੇ ਤੇ ਹੁਣ ਮੁੜ ਕੇ ਨਹੀਂ ਆਏ। ਤੇ ਉਹ ਵੀ ਨਾ ਅੱਜ ਹੈ ਨਹੀਂ ਸੀਗੀ, ਬਿਸਕੁਟ ਕਢਾਉਣ ਗਈ ਆ। ਕਹਿੰਦੀ ਫਿਰ ਕੁੜੀ ਆਊਗੀ ਰੱਖੜੀ ਬੰਨਣ ਤੇ ਉਹਨੂੰ ਬਿਸਕੁਟ ਵਗੈਰਾ ਸਾਰਾ ਸੰਧਾਰਾ ਕਹਿੰਦੀ ਦੇਣ ਤਾਂ ਜਾਇਆ ਨਹੀਂ ਜਾਣਾ ਹੈਗਾ, ਤੇ ਕਹਿੰਦੀ ਆਈ ਨੂੰ ਹੀ ਫੜਾ ਦਾਂਗੇ ਸਾਰਾ ਸਮਾਨ।
ਅੱਛਾ। ਨਾ ਮੀਤ, ਮੇਰੀ ਗੱਲ ਸੁਣ, ਬਾਈ ਦਾ ਸੁਭਾਅ ਇਹੋ ਜਿਹਾ, ਸੱਸ ਦਾ ਵੀ ਇਹੋ ਜਿਹਾ ਹੀ ਹੈ ਵੀਰਾ?
ਹਾਂ ਭਾਬੀ।
ਭਾਬੀ ਥੋੜਾ ਜਿਹਾ ਵੀ ਠੀਕ ਹੈ, ਇਹਨਾਂ ਨਾਲੋਂ ਠੀਕ ਹੈ, ਪਰ ਉਹ ਵੀ ਨਾ ਕੁਛ ਨਾ ਕੁਛ ਬੋਲਦੀ ਜੇ ਤਾਂ ਰਹਿੰਦੀ ਹੈ।
ਅੱਛਾ।
ਬਾਕੀ ਆਇਆ ਭਾਬੀ ਜੇ ਭੈੜਾ ਚਾਹੇ ਚੰਗਾ, ਹੁਣ ਤਾਂ ਕਹਿੰਦੇ ਹੁੰਦੇ ਆ ਜਦੋਂ ਪੈ ਗਿਆ ਵਕਤ ਉਹ ਤਾਂ ਕੱਟਣਾ ਹੀ ਪਊ।
ਹਾਂ, ਇਹ ਤਾਂ ਗੱਲ ਠੀਕ ਹੈ। ਲੈ ਤੂੰ ਮੇਰੀ ਗੱਲ ਸੁਣ, ਕੌਫੀ ਲਿਆ ਤੇ ਬਾਈ ਨੂੰ ਨਾ ਕੌਫੀ ਬਣਾ ਕੇ ਦੇ ਦੇ। ਫਿਰ ਤੈਨੂੰ ਪਤਾ ਹੈ ਹੁਣ ਮੈਂ ਤਾਂ ਰੋਜ਼ ਹੀ ਚਾਹ ਬਣਾਉਣੀ ਹੈ, ਮੈਂ ਕਿਹੜੇ ਕੌਫੀ ਬਣਾਉਂਦੇ ਆ।
ਕੋਈ ਨਹੀਂ ਭਾਬੀ, ਮੈਂ ਪਿਆ ਦਿੰਦੀ ਆ। ਤੇ ਨਾਲੇ ਨਾ ਅੰਦਰ ਪਹਿਲਾਂ ਫੋਨ ਆਈ ਜਾਂਦਾ ਸੀ, ਪਤਾ ਨਹੀਂ ਕਿਹਦਾ, ਕਿਤੇ ਕਿਰਨਾਂ ਦਾ ਨਾ ਹੋਵੇ, ਉਹ ਨਾ ਕੁਛ ਕਹਿੰਦੀ ਹੋਵੇ। ਤੇ ਹੁਣ
ਕਿਰਨਾ ਕਿਤੇ ਐਂ ਨਾ ਕਹਿੰਦੀ ਹੋਵੇ ਵੀ ਅੱਡੇ ਤੋਂ ਮੈਨੂੰ ਲਿਆਓ। ਤੈਨੂੰ ਪਤਾ ਹੈ ਤੇਰਾ ਬਾਈ ਹੁਣ ਖੇਤ ਗਿਆ। ਹੁਣ ਭੈਣੇ ਮੈਂ ਬਾਈ ਨੂੰ ਤਾਂ ਕਹਿ ਨਹੀਂ ਸਕਦੀ, ਉਹ ਤਾਂ ਜਦੋਂ ਕਿਰਨਾਂ ਨਾਲ ਉਹਦਾ ਇੱਟ ਕੁੱਤੇ ਵਾਲਾ ਵੈਰ ਹੈ, ਐਵੇਂ ਲੱਗਦਾ ਹੁੰਦਾ ਸਾਲੀ ਜੀਜੇ ਸਾਲੀ ਦੀ ਨਾ ਜਦੋਂ ਬਣਦੀ ਆ ਬਣਦੀ ਵੀ ਬਾਹਲੀ ਆ, ਤੇ ਜਦੋਂ ਲੜਾਈ ਤੇ ਆ ਜੇ ਤੇ ਲੜਦੀ ਵੀ ਬਾਹਲਾ।
ਉਹੀ ਤਾਂ ਗੱਲ ਆ, ਕਿਰਨਾਂ ਤੇ ਤਾਂ ਬਸ ਐਂ ਲੱਗੀ ਜਾਂਦਾ ਵੀ ਉਹ ਗਰੀਬ ਘਰੇ ਆ, ਹੋਰ ਕੁਛ ਨਹੀਂ, ਬਸ ਉਹਨੂੰ ਐਂ ਗਰੀਬਣੀ ਕਿਉਂ ਆ ਉਹ। ਇਹਦੇ ਵਿੱਚ ਉਹਦਾ ਕੀ ਕਸੂਰ ਆ ਵਿਚਾਰੀ ਦਾ, ਜਦੋਂ ਉਹਦੀ ਕਿਸਮਤ ਜਿਹੇ ਜਿਹੀ ਉਹੀ ਜਿਹੀ ਹੋਊਗੀ।
ਮੇਰੀ ਗੱਲ ਸੁਣ ਕਿਰਨਾ, ਵੇਖ ਮੇਰੀ ਗੱਲ ਸੁਣ, ਕਿਸੇ ਤੋਂ ਮੰਗਦੀ ਨਹੀਂ, ਉਹਦੇ ਘਰੇ ਕੀ ਬਾਈ ਸਿੱਟ ਕੇ ਆਉਂਦਾ?
ਉਹੀ ਤਾਂ ਗੱਲ ਆ ਭਾਬੀ, ਹੁਣ ਮੈਂ ਕਹਾਂ ਵੀ ਤਾਂ ਕੀ ਕਹਾਂ, ਸੱਚੀ ਮੈਂ ਤਾਂ ਚਾਰੇ ਪਾਸੇ ਨਾ ਡੁੱਬੀ ਪਈ ਆ।
ਮੈਂ ਤੈਨੂੰ ਐਂ ਕਹਿੰਦੀ ਸੀ ਮੀਤ, ਹੁਣ ਗਾਂਹ ਤੋਂ ਨਾ ਆਪਦੇ ਪੁਰਾਣੇ ਕੱਪੜੇ ਵੀ ਨਾ ਦਿਆ ਕਰ ਕਿਰਨਾਂ ਨੂੰ। ਇਹਦਾ ਤਾਂ ਬਾਈ ਦਾ ਐਂ ਨਹੀਂ ਪਤਾ, ਬੰਦਿਆਂ ਦਾ ਕੋਈ ਪਤਾ ਨਹੀਂ ਹੁੰਦਾ ਭਾਈ।
ਹੋਰ ਮੈਂ ਤਾਂ ਪਹਿਲਾਂ ਡਰੀ ਇੰਨੀ ਆ ਕਿਤੇ ਕਿਰਨਾ ਭੈਣ ਉਹ ਸੂਟ ਨਾ ਪਾਇਆ ਆਵੇ ਜਿਹੜੇ ਮੈਂ ਦਿੱਤੇ ਸੀ ਉਹਨੂੰ।
ਚੱਲ ਕੋਈ ਨਾ, ਤੂੰ ਛੇਤੀ ਜਿਹੀ ਨਾ ਲਿਆ ਕੌਫੀ, ਫੇਰ ਆਖੂਗਾ ਵੀ ਮੈਨੂੰ ਹੁਣ ਇੱਥੇ ਇਕੱਲਾ ਪਾਣੀ ਫੜਾ ਕੇ ਹੋਕਾ ਕੇ ਮੁੜ ਕੇ ਆਏ ਨਹੀਂ।
ਚੰਗਾ ਭਾਬੀ, ਜਾਂਦੀ ਹਾਂ ਮੈਂ।
ਚੱਲ ਚਾਹ ਤਾਂ ਮੀਤ ਪੀ ਲੂਗੀ ਤੇ ਮੈਂ ਪੀ। ਓਹੋ ਲੈ ਕਿਰਨਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ। ਹੋਰ ਠੀਕ ਹੋ?
ਨਹੀਂ ਮੈਂ ਤਾਂ ਠੀਕ ਐ। ਆ ਇਹੋ ਜਿਹੇ ਚਿੱਕੜ ਚੱਲੇ ਜੇ ਤਾਂ ਟਿਕ ਜਾਂਦੀ, ਨਾਲੇ ਪੈਸਿਆਂ ਦੀ ਲੱਗੋ ਲੱਗ ਸੀ, ਕਿਉਂ ਖਰਚਾ ਕਰਦੀ ਹੁੰਦੀ? ਅਸੀਂ ਆਪ ਆ ਜਾਂਦੇ ਮੈਂ ਤੇ ਤੇਰਾ ਬਾਈ।
ਲੈ ਲੈ ਭਾਬੀ, ਮੇਰਾ ਭਰਾ ਮੈਨੂੰ ਉਡੀਕਦਾ ਗਾ, ਆਸ ਆ ਉਹਨੂੰ ਮੇਰੀ ਭੈਣ ਆਊਗੀ, ਆਵਾਂ ਕਿਵੇਂ ਨਾ।
ਮੇਰੀ ਗੱਲ ਸੁਣ, ਆ ਜੀ ਸਦਕਿਆ, ਪਰ ਇੰਨਾ ਖਰਚ ਨਹੀਂ ਕਰਕੇ ਆਉਂਦੇ ਹੁੰਦੇ।
ਨਾ ਭਾਬੀ ਕੋਈ ਨਾ, ਚੱਲ ਤਿਉਹਾਰ ਤਾਂ ਸਾਲ ਬਾਅਦ ਆਉਂਦਾ ਗਾ, ਤੈਨੂੰ ਪਤਾ ਹੀ ਹੈਗਾ ਹਨਾ। ਨਾਲੇ ਬਾਈ ਮੇਰੇ ਮੇਰੇ ਤੋਂ ਕੋਈ ਓਹਲਾ ਨਹੀਂ ਰੱਖਦਾ ਹੈਗਾ ਕਿਸੇ ਚੀਜ਼ ਦਾ, ਤੇ ਮੈਂ ਕਿਵੇਂ ਓਹਲਾ ਰੱਖ ਲਾਂ।
ਨਹੀਂ ਓਹਲਾ ਤਾਂ ਅਸੀਂ ਤੇਥੋਂ ਨਹੀਂ ਰੱਖਦੇ ਭੈਣੇ। ਮੇਰੀ ਗੱਲ ਸੁਣ, ਜੇ ਤੂੰ ਸਾਨੂੰ ਫੋਨ ਕਰ ਦਿੰਦੀ ਨਾ, ਸਾਡਾ ਬਿੰਦ ਨਾਲੇ ਅਸੀਂ ਬਾਈ ਨੂੰ ਮਿਲ ਆਉਂਦੇ, ਉਹਦਾ ਪਤਾ ਲੈ ਆਉਂਦੇ ਤੇ ਨਾਲੇ ਰੱਖੜੀ ਬਣਾ ਲਿਆਉਂਦਾ ਤੇਰਾ ਬਾਈ।
ਚੱਲ ਕੋਈ ਨਹੀਂ ਭਾਬੀ, ਉਹਨੇ ਮੈਨੂੰ ਆਪ ਹੀ ਭੇਜਿਆ ਗਾ, ਉਹ ਕਹਿੰਦਾ ਜਾ ਆ ਚੱਲ ਘੰਟਾ ਘੜੀ, ਨਾਲ ਕਹਿੰਦਾ ਮੀਤ ਵਰਗਿਆਂ ਨੂੰ ਮਿਲਿਆ ਉਹ ਵੀ ਆਉਣਗੇ।
ਨਹੀਂ ਤੂੰ ਤਾਂ ਨਾ ਆਪ ਹੀ ਨਹੀਂ ਟਿਕਦੀ, ਨਾਲੇ ਤਾਂ ਆਪ ਔਖੀ ਹੁੰਨੀ ਐ। ਹੁਣ ਸਾਡਾ ਵੀ ਢਿੱਡ ਮੱਚਦਾ ਤੇਰੇ ਕਨੀ ਦੇਖ ਕੇ ਵੀ ਪੈਸੇ ਦਿਨ ਰਾਤ ਲੱਗੀ ਜਾਂਦੇ ਆ ਬਾਈ ਤੇ, ਇੰਨੇ ਪੈਸੇ ਆਉਣਗੇ ਵੀ ਕਿੱਧਰੋਂ?
ਚੱਲ ਕੋਈ ਨਾ ਭਾਬੀ, ਹੁਣ ਆਇਆਗਾ ਵੀ ਤੈਨੂੰ ਪਤਾ ਹੀ ਹੈਗਾ ਭੈਣ ਭਰਾ ਕਿਹੜਾ ਉਹ ਹੁੰਦੇ ਹੈਗੇ, ਸਾਲ ਬਾਅਦ ਤਿਉਹਾਰ ਆਉਂਦਾ, ਭੈਣ ਭਰਾਵਾਂ ਨੂੰ ਤਾਂ ਮਿਲਣ ਨੂੰ ਜੀ ਕਰਦਾ ਹੀ ਹੈਗਾ, ਭੈਣ ਭਰਾ ਦਾ ਸਹਾਰਾ ਹੁੰਦੇ ਆ ਇੱਕ ਦੂਜੇ ਦੇ। ਤੇ ਮੇਰਾ
ਨਹੀਂ ਭੱਜ ਨਾਲ ਨਾਲੇ ਤਾਂ ਅਸੀਂ ਆ ਜਾਂਦੇ। ਚੱਲ ਕੋਈ ਨਾ, ਹੁਣ ਮੇਰੀ ਗੱਲ ਸੁਣ, ਮੀਤ ਤੇ ਬੰਟੂ ਆਏ ਹੋਏ ਆ।
ਆ ਗਏ ਉਹ?
ਹਾਂ।
ਚੱਲ ਚੰਗਾ ਹੋ ਗਿਆ, ਕਿੰਨਾ ਚਿਰ ਹੋ ਗਿਆ ਮੀਤ ਨੂੰ ਤਾਂ ਮਿਲਿਆ ਨੂੰ, ਜਿਉਂ ਵਿਆਹ ਹੋਇਆ ਤੇ ਜਦੋਂ ਡੁੱਬੜੀ ਮਿਲੀ ਨਹੀਂ ਹੈਗੀ ਗੀ, ਅੱਜ ਮਿਲ ਲੂੰਗੀ, ਚੱਲ ਗੱਲਾਂ ਕਰ ਲਾਂਗੇ।
ਚੱਲ ਆ ਜਾ, ਆ ਜਾ ਅੰਦਰ ਆ ਜਾ।
ਹਾਂ
ਹੂੰ ਤਾਂ ਵਧੀਆ, ਹੁਣ ਤਾਂ ਇਹਨਾਂ ਨੂੰ ਯਾਦ ਆਉਣ ਲੱਗ ਗਿਆ ਵੀ ਚਾਹ ਨਹੀਂ ਪੀਂਦਾ ਹੈਗਾ, ਕੌਫੀ ਬਣਾਈ ਦਿੱਤੀ ਸੀਗੀ।
ਹਾਂਜੀ, ਉਹ ਤਾਂ ਗੱਲ ਹੈਗੀ ਆ।
ਹਾਂ
ਨਾਲੇ ਭਾਬੀ ਤਾਂ ਨਾ ਤੁਹਾਡੀ ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਦੀ ਆ, ਤੁਸੀਂ ਤਾਂ ਬਿਨਾਂ ਗੱਲ ਤੋਂ ਗੁੱਸਾ ਜਿਹਾ ਕਰਦੇ ਰਹਿੰਦੇ ਹੋਗੇ। ਇੰਨਾ ਵੀ ਨਾ ਗੁੱਸਾ ਕਰਿਆ ਕਰੋ, ਨਾਲੇ ਇੱਥੇ ਆ ਕੇ ਬਾਹਲਾ ਨਾ ਦਿਖਾਇਆ ਕਰੋ।
ਲੈ ਲੈ, ਪ੍ਰਾਹੁਣਾ ਸੌਰੀ ਨਾ ਜਾ ਕੇ ਦਿਖਾਊਗਾ ਆਪਦਾ ਐਟੀਟਿਊਡ ਜਾਂ ਗੁੱਸਾ, ਫਿਰ ਹੋਰ ਦੱਸ ਕਿੱਥੇ ਦਿਖਾਊਗਾ।
ਚਲੋ ਕੋਈ ਨਹੀਂ ਜੀ। ਨਾਲੇ ਨਾ ਵੀਰਾ ਵੀ ਖੇਤ ਗਿਆ ਹੋਇਆ ਭਾਬੀ ਕਹਿੰਦੀ, ਤੇ ਮੈਂ ਭਾਬੀ ਨੂੰ ਕਿਹਾ ਸੀ ਮੈਂ ਵੀਰੇ ਨੂੰ ਫੋਨ ਕਰਦੇ, ਫਿਰ ਅਸੀਂ ਵੀ ਰੱਖੜੀ ਬੰਨ੍ਹ ਕੇ ਮੁੜਨਾ।
ਅੱਛਾ।
ਅੱਜ ਰਹੀਏ ਕਿ ਚੱਲ ਗਏ ਫਿਰ ਆਪਾਂ?
ਨਾ ਨਾ, ਰਹਿ ਕੇ ਕੀ ਕਰਾਂਗੇ, ਚੱਲਦੇ ਆਂ ਬਸ। ਉਹਨੂੰ ਸੱਦ ਲਓ ਫੋਨ ਕਰਕੇ, ਰੱਖੜੀ ਬੰਨ ਤੇ ਤੁਰਦੀ ਬਣ।
ਚਲੋ ਕੋਈ ਨਹੀਂ ਜੀ, ਆਪਾਂ ਵਗ ਤਾਂ ਜਾਵਾਂਗੇ। ਗੱਲ ਕਰ ਆਏ ਆ, ਚੱਲ ਅੱਜ ਕਿਰਨਾ ਭੈਣ ਨੇ ਵੀ ਆਉਣਾ, ਮਸਾਂ ਮਸਾਂ ਤਾਂ ਮਿਲਾਂਗੀਆਂ।
ਮਿਲਣ ਨੂੰ ਕੀ ਬਾਹਾਂ ਆਕੜੀਆਂ ਉਹਨੂੰ ਦੱਸ, ਉਹ ਕੀ ਪਤਾ ਕਿਹੜੇ ਵੇਲੇ ਆਊ ਕਿਹੜੇ ਵੇਲੇ ਨਹੀਂ ਆਊਗੀ।
ਆ ਜੂਗੀ ਜੀ, ਕੋਈ ਨਹੀਂ, ਜਦੋਂ ਅੱਜ ਦੇ ਦਿਨ ਹੀ ਮਿਲਣਾ ਹੁੰਦਾ ਗਾ, ਉਹ ਆਪਣੇ ਕੋਲ ਕਿੱਥੋਂ ਆਉਂਦੀ ਹੈ ਵਿਚਾਰੀ। ਤੇ ਨਾ ਤੁਸੀਂ ਮੈਨੂੰ ਉੱਥੇ ਲੈ ਕੇ ਜਾਂਦੇ ਹੋ, ਤੁਸੀਂ ਕਹਿੰਦੇ ਉਹਨਾਂ ਨੇ ਸੇਵਾ ਨਹੀਂ ਕਰਨੀ, ਆਹ ਨਹੀਂ ਕਰਨਾ, ਜੋ ਨਹੀਂ ਕਰਨਾ।
ਆ ਜਾ ਕਰਨ।
ਲੈ ਆ ਗਈ।
ਆ ਜਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਆ?
ਹਾਂ ਹਾਂ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਵਧੀਆ, ਤੁਸੀਂ ਭੈਣਾਂ ਭੈਣਾਂ ਹੁਣ ਗੱਲਾਂ ਬਾਤਾਂ ਕਰ ਲਓ।
ਹੋਰ ਕਿ ਕਿੰਨ
ਹਾਂ, ਇਹ ਤਾਂ ਗੱਲ ਹੈਗੀ। ਭਾਬੀ ਬਹਿ ਜਾਂਦੇ ਤੁਸੀਂ ਵੀ।
ਬਸ ਕੋਈ ਨਾ ਵੀ, ਹੁਣ ਮੈਂ ਨਾ ਭੈਣ ਵਾਸਤੇ ਨਾਲ ਤਾਂ ਪਾਣੀ ਲਿਆਉਣੀ, ਨਾਲ ਚਾਹ ਬਣਾਉਣੀ।
ਅੱਛਾ ਅੱਛਾ, ਮੈਂ ਤਾਂ ਐਂ ਕਹਿੰਦਾ ਸੀ ਬਾਈ, ਬਾਈ ਨੂੰ ਫੋਨ ਕਰ ਦਿੰਦੇ, ਰੱਖੜੀ ਬੰਨਣੀ ਸੀਗੀ, ਬੰਨ ਕੇ ਅਸੀਂ ਵੀ ਜਾਂਦੇ ਹੁੰਦੇ ਫਿਰ।
ਭਾਬੀ ਮੈਂ ਸ-
ਚੱਲ ਕੋਈ ਨਾ ਵੀਰੇ, ਮੈਂ ਕਰਦੀ ਹਾਂ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਬਹਿ ਜਾਓ, ਮੈਂ ਉਧਰ ਤਾਏ ਕੇ ਘਰੇ ਪੀ ਕੇ ਆਈ ਹਾਂ ਚਾਹ। ਉਧਰ ਰੱਖੜੀ ਮੈਂ ਕਿਹਾ ਪਹਿਲਾਂ ਘਰ ਆਉਂਦਾ ਐਂ ਕਹਿਣਗੇ ਵੀ ਕੋਲੋਂ ਦੀ ਲੰਘ ਗਈ, ਤੈਨੂੰ ਪਤਾ ਹੀ ਹੈ। ਫਿਰ ਮੈਂ ਰੱਖੜੀ ਬੰਨ੍ਹ ਕੇ ਆਈ ਹਾਂ ਉਧਰ ਵੀ।
ਅੱਛਾ ਅੱਛਾ, ਚੱਲ ਕੋਈ ਨਾ, ਚੱਲ ਕੋਈ ਨਾ, ਮੈਂ ਬੈਠ ਜਾਂਦੀ ਹਾਂ ਤੇ ਗੱਲਾਂ ਬਾਤਾਂ ਤੁਸੀਂ ਕਰ ਲਓ, ਮਸਾਂ ਤਾਂ ਇਕੱਠੀਆਂ ਹੋਈਆਂ ਭੈਣਾਂ ਭੈਣਾਂ।
ਹਾਂ, ਬੈਠ ਜਾਓ, ਚੱਲ ਕੋਈ ਨੀ ਤੁਸੀਂ। ਹੂੰ
ਹੋਰ ਕਿਰਨਾ, ਜਵਾਕ ਚੱਲੇ ਠੀਕ ਸੀ?
ਹੋਰ ਹਾਂ ਹਾਂ, ਬਸ ਬਾਈ ਦੇ ਹਾਲ ਤਾਂ ਵਧੀਆ ਹੀ ਆ, ਤੈਨੂੰ ਪਤਾ ਹੀ ਆ, ਬਿਮਾਰ ਆ ਵਿਚਾਰਾ ਉਹ ਤਾਂ ਆਪ।
ਹੋਰ ਬਾਈ ਦਾ ਕੀ ਹਾਲ ਚਾਲ ਆ? ਅੱਛਾ, ਹਜੇ ਠੀਕ ਨਹੀਂ ਹੈਗੇ?
ਨਾ ਨਾ, ਹਜੇ ਕਿੱਥੇ ਠੀਕ ਆ।
ਕੋਈ ਮਹਿੰਗੇ ਜਿਹੇ ਹਸਪਤਾਲ 'ਚ ਦਿਖਾਓ ਨਾ, ਪਿੰਡਾਂ ਵਾਲੇ ਡਾਕਟਰਾਂ ਕੋਲ ਤੁਸੀਂ ਤੁਰੇ ਫਿਰਦੇ ਹੋ।
ਕੋਈ ਦਵਾਈ?
ਨਾ ਬਈ, ਦਵਾਈ ਤਾਂ ਖੈਰ ਦਵਾਈ ਹੈਗੀ ਤੇ ਦਵਾਈ ਲੱਗਣ ਦੀ ਗੱਲ ਆ ਗਈ, ਹੁਣ ਪਿੰਡੋਂ ਲੱਗ ਜਾਂਦੀ ਹੈਗੀ ਹੁਣ ਤਾਂ।
ਚੱਲ ਕਹਿੰਦੇ ਤਾਂ ਇਹ ਸਹੀ ਆ, ਕੋਈ ਵਧੀਆ ਡਾਕਟਰ ਨੂੰ ਦਿਖਾ ਲਓ।
ਚੱਲ ਕੋਈ ਨਾ, ਦੇਖ ਲਾਂਗੇ ਫਿਰ ਮਾਨਸਾ ਬਠਿੰਡੇ ਵਧੀਆ ਹਸਪਤਾਲ ਚ ਲੈ ਜਾਂਗੇ।
ਤੁਹਾਡੀ ਜਾਣ ਪਛਾਣ 'ਚ ਨਹੀਂ ਕੋਈ ਹੈਗਾ ਜੀ ਡਾਕਟਰ ਵੀ ਚੱਲ ਬਾਈ ਠੀਕ ਹੋ ਜੇ ਹਨਾ?
ਮੇਰੀ ਜਾਣ ਪਛਾਣ 'ਚ ਤਾਂ ਕਿਹੜਾ ਡਾਕਟਰ ਆ? ਆ ਇਹ 'ਚ ਕੀ ਲਿਆਂਦਾ, ਚਾਸਣੀ ਤਾਂ ਸਾਰੀ ਤੇ ਚਾਦਰ ਤੇ ਡੁੱਲੀ ਜਾਂਦੀ ਹੈ।
ਆਪਾਂ ਵੀ ਇਹਨੂੰ ਨਾ ਅੰਦ- ਅੰਦਰ ਰੱਖਿਆ ਹੋਇਆ ਸੀ ਭੱਜ ਕੇ।
ਆ ਜਾ ਕਿਰਨਾ, ਤੂੰ ਵੀ ਆ ਜਾ ਮੇਰੇ ਨਾਲ।
ਹਾਂ ਚੱਲ ਕੋਈ ਨਾ, ਆ ਪਿਆ ਰਹਿ।
ਬਹਿ ਜਾਂਦੀ ਭੈਣੇ, ਤੂੰ ਉੱਧਰ ਜਾਂਦੀ ਆ?
ਚੱਲ ਚਾਹ ਪਾਣੀ ਪੀਣਾ ਹੋਊਗਾ, ਪੀ ਲੈਣ ਦੇ ਜਾ ਕੇ ਉੱਥੇ।
ਚਲੋ ਕੋਈ ਨਹੀਂ, ਪੀ ਲੈਂਦੀ ਚਾਹ ਪਾਣੀ।
ਆਉਣੀ ਆ ਮੈਂ, ਚੰਗਾ।
ਚੰਗਾ ਭੈਣੇ, ਚੰਗਾ। ਆ ਤਾਰ ਜਿਹਾ ਭੇੜਦੀ ਭੈਣੇ, ਹੁਣ ਲਾਈਟ ਆ ਗਈ ਨਾ, ਕੂਲਿੰਗ ਜੀ ਨਿਕਲ ਜਾਂਦੀ ਹੈ ਵਾਰ ਵਾਰ।
ਤਾਂ ਮੇਰੀ ਗੱਲ ਸੁਣ, ਆਖੇ ਤੇਰੀ ਜਾਣ ਪਛਾਣ 'ਚ ਤਾਂ ਨਹੀਂ ਕੋਈ ਡਾਕਟਰ ਹੈਗਾ?
ਹਾਂਜੀ।
ਕਿਉਂ ਮੇਰੇ ਕੋਲ ਪੈਸੇ ਕੀ ਝਾੜੀਆਂ ਨੂੰ ਲੱਗਦੇ ਆ ਵੀ ਮੈਂ ਇਲਾਜ ਕਰਾਊਂਗਾ?
ਉਹ ਮੈਂ ਮੈਂ ਤੁਹਾਨੂੰ ਇਹ ਗੱਲ ਕਦੋਂ ਕਹਿਤੀ ਵੀ ਤੁਸੀਂ ਇਲਾਜ ਕਰਾਓ? ਮੈਂ ਤਾਂ ਵੈਸੇ ਉਹਨੂੰ ਡਾਕਟਰ
ਹਾਂ ਫਿਰ ਇਹੀ ਗੱਲ ਹੋ ਗਈ ਨਾ, ਮੇਰੀ ਜਾਣ ਪਛਾਣ 'ਚ ਤਾਂ ਵਾਧੂ ਨੇ ਉੱਥੇ, ਮੈਨੂੰ ਪਤਾ ਹੈ ਵੀ ਪੈਸੇ ਮੈਨੂੰ ਲਾਉਣੇ ਪੈਣਗੇ, ਇਹਨਾਂ ਕੋਲ ਕੀ ਹੈ।
ਉਹ ਜੀ ਆਪ ਹੀ ਲਾਉਂਦੇ ਅਗਲੇ ਪੈਸਾ, ਤਾਂ ਆਪਾਂ ਕਿਉਂ ਲਾਉਂਦੇ? ਆਧਾਰ ਸੁਧਾਰ ਹੁੰਦਾ, ਚਲੋ ਦਿੱਤੇ ਜਾਂਦੇ ਤੇ ਇੰਨਾ ਸੀ, ਚਲੋ ਉੱਥੇ ਆਪਾਂ ਨੂੰ ਇਹ ਸੌਖਾ ਹੋ ਜਾਂਦਾ ਵੀ ਰੋਟੀ ਟੋਕਾ ਆਪਾਂ ਪਹੁੰਚ ਜਿਆ ਕਰਦੇ ਲੈ ਕੇ।
ਆਹ ਆਹ ਰੋਟੀ ਟੁੱਕ ਤੋਂ ਆਪ ਦਾ ਤਾਂ ਕੰਮ ਲੋਟ ਨਹੀਂ ਆਉਂਦੇ ਹੈਗੇ। ਆ ਦੇਖ ਲੈ ਨਾਲੇ ਕਿਵੇਂ ਪੈਸੇ ਇਕੱਠੇ ਕਰਦੀ ਫਿਰਦੀ ਆ, ਕਿ ਉਧਰ ਮੈਂ ਤਾਏ ਕੇ ਵੀ ਰੱਖੜੀਆਂ ਬੰਨ੍ਹ ਆਈ ਨਾਲੇ।
ਮੇਰੀ ਗੱਲ ਸੁਣੋ ਜੀ, ਤੁਸੀਂ ਚੌਵੀ ਘੰਟੇ ਇਹੋ ਜਿਹੀ ਸੋਚ ਕਿਉਂ ਰੱਖਦੇ ਹੋ ਪੈਸੇ ਇਕੱਠੇ ਕਰਦੀ ਫਿਰਦੀ ਆ? ਮਸਾਂ ਮਸਾਂ ਕੁੜੀਆਂ ਦਾ ਇੱਕ ਤਿਉਹਾਰ ਆਉਂਦਾ, ਨਾਲੇ ਕੁੜੀਆਂ ਨਾ ਕਦੇ ਵਾਸਤੇ ਵੀ ਪੈਸੇ ਨਹੀਂ ਇਕੱਠੇ ਕਰਦੀਆਂ ਹੁੰਦੀਆਂ। ਇੱਕ ਕੁੜੀਆਂ ਤਾਂ ਸਿਰਫ ਰੱਖੜੀ ਬੰਨ੍ਹਣ ਜਾਂਦੀਆਂ, ਉਹ ਤਾਂ ਭਰਾ ਹੀ ਖੁਸ਼ੀ ਵਜੋਂ ਕੋਈ ਨਾ ਕੋਈ ਸ਼ਗਨ ਦੇ ਦਿੰਦੇ ਆ। ਕੁੜੀਆਂ ਨੂੰ ਕੋਈ ਝਾਕ ਨਹੀਂ ਹੁੰਦੀ ਹੈਗੀ ਵੀ ਉਹਨਾਂ ਦੇ ਭਰਾ ਉਹਨਾਂ ਨੂੰ ਪੈਸੇ ਦੇਣ। ਉਹਨਾਂ ਨੂੰ ਤਾਂ ਇਹ ਹੁੰਦਾ ਵੀ ਉਹਨਾਂ ਦੇ ਭਰਾ ਨਾ ਸਦਾ ਲਈ ਉਹਨਾਂ ਨਾਲ ਵਰਤਦੇ ਰਹਿ ਜਾਣ ਤੇ ਪੇਕੇ ਆਈਆਂ ਨੂੰ ਮੱਥੇ ਵੱਟ ਨਾ ਪਾਉਣ ਤੇ ਚਾਈਂ ਚਾਈਂ ਮਿਲਦੇ ਵਰਤਦੇ ਰਹਿ ਜਾਣ। ਮਾਂ ਮਾਂ ਪਿਓ ਤੋਂ ਬਾਅਦ ਨਾ ਬਸ ਭਰਾ ਭਰਜਾਈ ਹੁੰਦੇ ਆ, ਉਹਨਾਂ ਕਰਕੇ ਹੀ ਪੇਕੇ ਖੜੇ ਹੁੰਦੇ ਹੈਗੇ। ਤਾਂ ਹੀ ਐਵੇਂ ਨਹੀਂ ਕਿਸੇ ਨੇ ਕਿਹਾ ਵੀ ਭਰਾਵਾਂ ਨਾਲ ਹੀ ਪੇਕੇ ਹੁੰਦੇ ਆ ਮਾਂ ਪਿਓ ਤੋਂ ਬਾਅਦ ਤਾਂ।
ਚੱਲ ਕੋਈ ਨਾ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਡੱਬਾ ਇਹ ਤਾਂ ਲੈ ਕੇ ਆਈ ਆ, ਇਹਦੇ ਚ ਦੋ ਚਾਰ ਪੀਸ ਚੱਕ ਲਈ ਤੇ ਰੱਖੜੀ ਤੇ ਬੰਨ ਦੀ।
ਓਹੋ ਜੀ, ਤੁਸੀਂ ਇੰਨੇ ਜ਼ਿਆਦਾ ਗਿਰ ਗਏ ਹੁਣ। ਅੱਛਾ, ਉਹਦੇ ਡੱਬੇ ਤੇ ਗਰੀਬਣੀ ਦੇ ਤੇ ਤੁਸੀਂ ਆਸ ਲਾਈ ਬੈਠੇ ਹੋ, ਆਖੇ ਦੋ ਚਾਰ ਲੱਡੂ ਪਲੇਟ 'ਚ ਰੱਖ ਲਈ ਤੇ ਰੱਖੜੀ ਬੰਨ੍ਹ ਦੀ। ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀ ਗੱਲ ਕਰਦਿਆਂ ਨੂੰ?
ਓਏ ਚ ਗਿਰਨ ਵਾਲੀ ਕੀ ਗੱਲ ਐ? ਤੈਨੂੰ ਵੀ ਪਤਾ ਵੀ ਜਦੋਂ ਇੱਥੇ ਪਿੰਡ ਦੇ ਨੇੜੇ ਆਉਣ ਲੱਗੇ ਮੀਂਹ ਪੈਣ ਲੱਗਿਆ, ਨਹੀਂ ਖੜਿਆ ਗਿਆ ਹੈਗਾ ਹਲਵਾਈ ਦੀ ਦੁਕਾਨ ਤੇ। ਹੁਣ ਮੂੰਹ ਤਾਂ ਮਿੱਠਾ ਕਰਾਏਂਗੀ ਆਪਦੇ ਭਰਾ ਦਾ, ਉਹਦੇ ਚੋਂ ਕਰਾ ਦੀ।
ਖੜਿਆ ਤਾਂ ਕਿਉਂ ਨਹੀਂ ਗਿਆ ਹੈਗਾ? ਤੁਹਾਡੇ ਖੜਨ ਦੇ ਇਰਾਦੇ ਨਹੀਂ ਸੀਗੇ। ਜਦੋਂ ਮੈਂ ਕਿਹਾ ਸੀ ਉੱਥੋਂ ਆਪਣੇ ਪਿੰਡੋਂ ਚੱਲਦੇ ਹੋਏ ਆਪਾਂ ਉੱਥੋਂ ਲੈ ਲਈਏ ਡੱਬਾ ਤੇ ਰੱਖੜੀ, ਉੱਥੇ ਕਿਹੜਾ ਤੁਸੀਂ ਗੱਲ ਮੰਨੀ ਆ?
ਮੰਨਿਆ ਕਿਉਂ ਨਹੀਂ ਹੈਗਾ? ਮੀਂਹ ਪੈਣ ਲੱਗ ਗਿਆ ਸੀ ਤਾਂ ਨਹੀਂ ਖੜਿਆ ਗਿਆ, ਤੂੰ ਤਾਂ ਆਪਦੀਆਂ ਹੀ ਮਰੀ ਜਾਨੀ ਐ।
ਆਪਦੀਆਂ ਨਹੀਂ ਮਾਰੀ ਜਾਂਦੀ ਜੀ, ਤੁਸੀਂ ਆਪਦੀ ਜੇਬ ਚੋਂ ਨਾ ਪੈਸਾ ਖਰਚ ਕੇ ਰਾਜੀ ਨਹੀਂ ਹੈਗੇ। ਇਹ ਗੱਲ ਕਹੋ ਵੀ ਤੁਸੀਂ ਚੌਵੀ ਘੰਟੇ ਕੰਜੂਸੀ ਦਿਖਾਈ ਜਾਂਦੇ ਰਹਿੰਦੇ ਆ। ਤੁਸੀਂ ਤਕੜੇ ਹੋ ਕੇ ਵੀ ਉਹ ਕਰਦੇ ਹੋ ਤੇ ਉਹ ਗਰੀਬਣੀ ਹੋ ਕੇ ਵੀ ਇੰਨੇ ਇੰਨੇ ਪੈਸੇ ਖਰਚ ਕੇ ਆ ਜਾਂਦੀ ਹੈ।
ਅੱਛਾ ਅੱਛਾ, ਫੇਰ ਉਹੀ ਗੱਲ ਵੀ ਲਵ ਮੈਰਿਜ ਮੈਂ ਨਾ ਤੇਰੇ ਪੇਕਿਆਂ ਦਾ ਖਰਚਾ ਚੱਕਣ ਵਾਸਤੇ ਕਰਾਈ ਐ ਤੂੰ ਮੇਰੇ ਨਾਲ, ਹਨਾ?
ਲੈ ਜੀ, ਕਿੱਧਰਲੀ ਗੱਲ ਤੁਸੀਂ ਕਿੱਧਰ ਲੈ ਜਾਂਦੇ ਹੋਗੇ? ਮੈਂ ਕਦੋਂ, ਨਾਲੇ ਮੇਰੇ ਪੇਕੇ ਤੇਰੇ ਖਰਚੇ ਤੇ ਬੈਠੇ ਆ। ਆਖਰ ਨੂੰ ਇਹਨਾਂ ਦਾ ਡੰਗਾ ਤਾਂ ਸਰਦਾ ਹੀ ਹੈ, ਜ਼ਮੀਨ ਜਾਇਦਾਦ ਤਾਂ ਹੈਗੀ ਹੈ। ਕੀ ਹੋ ਗਿਆ, ਚੱਲ ਤੁਹਾਡੇ ਨਾਲੋਂ ਥੋੜੇ ਜਿਹੇ ਗਰੀਬ ਨੇ, ਗੱਲ ਕਰ ਇਹ ਵੀ ਨਹੀਂ ਹੈਗਾ ਵੀ ਇਹ ਮੰਗ ਕੇ ਖਾਣ ਵਾਲੇ ਆ।
ਫਿਰ ਮੈਥੋਂ ਨਹੀਂ ਕਿਸੇ ਦੇ ਖਰਚੇ ਝੱਲੀ ਜਾਂਦੇ ਹੈਗੇ, ਆਪਦੇ ਖਰਚੇ ਬਥੇਰੇ ਆ। ਪਹਿਲਾਂ ਤਾਂ ਪਹਿਲਾਂ ਆਖੇ ਕਿਰਨਾ ਗਰੀਬਣੀ, ਉਹਦੇ ਘਰ ਵਾਲਾ ਬਿਮਾਰ ਆ, ਪੈਸੇ ਦੇ ਦੋ। ਪੈਸੇ ਕੀ ਰੁੱਖਾਂ ਨਾਲ ਲੱਗਦੇ ਆ?
ਨਾਲੇ ਜੀ ਮੈਂ ਇਹ ਨਹੀਂ ਕਿਹਾ ਸੀਗਾ ਵੀ ਉਹਦੇ ਘਰ ਵਾਲਾ ਬਿਮਾਰ ਆ ਪੈਸੇ ਦੇ ਦਿਓ। ਮੈਂ ਇਹ ਗੱਲ ਕੀਤੀ ਸੀ ਵੀ ਤੁਸੀਂ ਕਿਸੇ ਡਾਕਟਰ ਨੂੰ ਜਾਣਦੇ ਹੋ ਤਾਂ ਉੱਥੇ ਦੱਸ ਪਾ ਦਿਓ ਵੀ ਚੱਲ ਆਪਾਂ ਰੋਟੀ ਟੁੱਕ ਲੈ ਜਾ ਕਰਦੇ ਹਸਪੀਟਲ 'ਚ। ਬਸ ਇੰਨੀ ਕੁ ਗੱਲ ਕੀਤੀ ਸੀ ਮੈਂ ਤਾਂ।
ਉਹ ਮੈਥੋਂ ਨਹੀਂ ਕਿਸੇ ਦਾ ਰੋਟੀ ਟੁੱਕ ਦਾ ਵੀ ਖਰਚਾ ਚੱਲਿਆ ਜਾਂਦਾ ਹੈਗਾ। ਨਾਲੇ ਮੇਰੀ ਗੱਲ ਸੁਣ, ਉਹ ਬਾਹਰ ਜਾ ਬੰਦ ਕਰਦੇ, ਕੂਲਿੰਗ ਨਿਕਲੀ ਜਾਂਦੀ। ਆਪਦੇ ਭਰਾ ਨੂੰ ਕਰਦੇ ਫੋਨ, ਰੱਖੜੀ ਬੰਨ ਕੇ ਤੁਰਦੇ ਬਣੀ ਆ। ਤੇ ਮੈਂ ਤਾਂ ਦਸ ਕੁ ਮਿੰਟ ਆਰਾਮ ਕਰਦਾ ਜਦੋਂ ਤੱਕ ਉਹ ਆਉਂਦਾ ਨਹੀਂ ਹੈਗਾ।
ਕਰ ਲਓ ਆਰਾਮ, ਕੋਈ ਨਹੀਂ, ਸੌਂ ਜਾਓ ਫਿਰ ਤੁਸੀਂ, ਮੈਂ ਤਾਂ ਬਾਹਰ ਹੀ ਜਾਂਦੀ ਹੈਗੀ। ਨਾਲੇ ਊਂ ਹੀ ਸਾਰਾ ਦਿਨ ਮਰੂ ਮਰੂ ਕਰੀ ਜਾਂਦੇ ਰਹਿੰਦੇ ਹਾਂ, ਸਾਰਾ ਕੁਝ ਹੁੰਦੇ ਹਵਾਏ ਵੀ।
ਜਾ ਵਗ ਜਾ ਵਗ ਜਾ, ਆਪਦਾ ਹੀ ਲੈਕਚਰ ਦੇਈ ਜਾਂਦੀ ਆ ਇੱਥੇ।
ਓਹੋ, ਇੱਥੇ ਬਹਿ ਗਈ ਮੀਤ ਤੇ ਬਾਈ?
ਹਾਂ ਭੈਣੇ, ਉਹ ਨਾ ਸੌਂ ਗਏ ਸੀਗੇ। ਮੈਂ ਕਿਹਾ ਚੱਲ ਉਹਨਾਂ ਕੋਲ ਮੈਂ ਕੀ ਬੈਠੂੰਗੀ ਤੇ ਮੈਂ ਆ ਕੇ ਇੱਥੇ ਬਹਿ ਗਈ। ਤੇ ਉੱਧਰ ਮੈਨੂੰ ਦੇਖਿਆ ਤੂੰ ਤੇ ਭਾਬੀ ਨੇ ਕੰਮ ਜਿਹਾ ਨਿਬੇੜ ਹੀ ਲੈਤਾ ਸੀ। ਮੈਂ ਕਿਹਾ ਹੁਣ ਤਾਂ ਮੈਂ ਇੱਥੇ ਹੀ ਬਹਿ ਜਾਂਦੀ, ਆਉਂਦੇ ਹੀ ਆਉਂਦੇ ਨੇ ਕੁੜੀਆਂ।
ਹੋਰ ਮੈਂ ਕਿਹਾ ਚੱਲ ਕਾਹਨੂੰ ਅੰਦਰ ਅਹ, ਗਰਮੀ 'ਚ ਫਿਰਦੀ ਹੋਊਗੀ, ਮੈਂ ਕਿਹਾ ਚੱਲ ਰੋਟੀ ਰੂਟੀ ਜੀ ਬਣਵਾ ਦਿੰਨੀ ਹੈਗੀ ਨਾਲ।
ਆਉਂਦੀ ਤਾਂ ਮੈਂ ਵੀ ਸੀ, ਜਦੋਂ ਮੈਂ ਦੇਖਿਆ ਤੁਹਾਡਾ ਕੰਮ ਨਿਬੜ ਗਿਆ, ਫਿਰ ਮੈਂ ਇੱਥੇ ਹੀ ਬਹਿ ਗਈ।
ਹੋਰ ਸਬਜ਼ੀ? ਨਾ ਨਾ, ਤੂੰ ਕਾਹਨੂੰ ਆਉਣਾ ਸੀ, ਇੰਨੀ ਗਰਮੀ ਹੈਗੀ। ਹੋਰ
ਚੱਲ ਗਰਮੀ ਨੂੰ ਤਾਂ ਘਰੇ ਕਿਹੜਾ ਮੈਂ ਕੰਮ ਨਹੀਂ ਕਰਦੀ, ਉੱਥੇ ਕਿਹੜਾ ਨੌਕਰ ਲੱਗਿਆ, ਕੰਮ ਤਾਂ ਸਾਰਾ ਮੈਨੂੰ ਹੀ ਕਰਨਾ ਪੈਂਦਾ ਕਰਨਾ।
ਹੂੰ
ਤੇਰੇ ਕੋਲ ਭੈਣੇ ਕਾਹਦਾ ਪੜਦਾ ਵਾ।
ਹੂੰ, ਚੱਲ ਕੋਈ ਨਾ ਮੀਤ, ਕੰਮ ਤਾਂ ਹੁਣ ਤੈਨੂੰ ਪਤਾ ਬੁੜੀਆਂ ਦੇ ਕਰਮ ਹੁੰਦੇ ਭਾਈ, ਕਰਨਾ ਹੀ ਪੈਂਦਾ ਗਾ ਕਿ ਨਹੀਂ?
ਹਾਂ, ਇਹ ਤਾਂ ਗੱਲ ਹੈਗੀ।
ਤੇ ਮੈਂ ਨਾ ਐਂ ਕਹਿੰਦੀ ਸੀ, ਮੈਨੂੰ ਨਾ ਬਾਈ ਦਾ ਸੁਭਾਅ ਜਿਹਾ ਰੁੱਖਾ ਜਿਹਾ ਲੱਗੇ ਵੀ ਐਂ ਜਿਹਾ ਕਾਹਤੋਂ ਬੋਲਦਾ ਕੁੜੇ ਇਹ?
ਨਹੀਂ ਨਹੀਂ ਭੈਣੇ, ਤੈਨੂੰ ਨਾ ਉਹੀ ਲੱਗਿਆ, ਬਸ ਇਹਨਾਂ ਦਾ ਸੁਭਾਅ ਹੀ ਐ ਜੀ, ਬਸ ਰੁੱਖਾ ਜਿਹਾ ਹੀ ਬੋਲਦੇ ਹੈਗੇ ਥੋੜਾ ਜਿਹਾ। ਤੈਨੂੰ ਪਤਾ ਜਦੋਂ ਅਗਲਾ ਘਰੋਂ ਸੌਖਾ ਹੁੰਦਾ ਨਾ, ਦੂਜੇ ਨੂੰ ਤਾਂ ਉਹਦੇ ਪੈਰ ਦੀ ਜੁੱਤੀ ਸਮਝਦਾ।
ਹਾਂ, ਇਹ ਤਾਂ ਖੈਰ ਹੈਗਾ ਗਾ।
ਹਾਂ
ਉਹ ਇਸ ਗੱਲੋਂ ਤੇਰਾ ਬਾਈ ਵਿਚਾਰਾ ਬਥੇਰਾ ਚੰਗਾ ਗਾ।
ਹਾਂ ਹਾਂ
ਆਉ ਮੈਨੂੰ ਕਦੇ ਰੋਕ ਟੋਕ ਨਹੀਂ ਕਰੀ ਹੈਗੀ ਗੀ ਕਿਤੇ ਜਾਵਾਂ ਆਵਾਂ। ਚੱਲ ਬਿਮਾਰ ਤਾਂ ਜਿਹੜਾ ਰਹਿੰਦਾ ਰਹਿੰਦਾ, ਪਰ ਐਂ ਆ ਵੀ ਮੈਨੂੰ ਵਧੀਆ ਉਹ ਕਰਦਾ ਗਾ। ਹੂੰ।
ਤਾਂ ਹੀ ਤਾਂ ਕਹਿੰਦੇ ਆ ਭੈਣੇ, ਧੀ ਗਰੀਬ ਘਰੇ ਵਿਆਹੀ ਹੋਵੇ ਨਾ ਤਾਂ ਖੁਸ਼ ਰਹਿੰਦੀ ਆ, ਜੇ ਤਕੜਿਆਂ ਨਾਲ ਵਾਹ ਪੈ ਜੇ ਤਾਂ ਧੀ ਨੂੰ ਨਾ ਹਮੇਸ਼ਾ ਤੰਗ ਹੀ ਕਰਦੇ ਹੈਗੇ, ਪੇਕਿਆਂ ਦੇ ਮਿਹਣੇ ਮਾਰਦੇ ਰਹਿੰਦੇ ਆ। ਪਰ ਮੈਨੂੰ ਤਾਂ ਇਹਨਾਂ ਨੇ ਤਾਂ ਕਾਹਦਾ ਵਿਆਹਿਆ, ਗਲਤੀਆਂ ਤਾਂ ਮੇਰੀਆਂ ਹੀ ਕੀਤੀਆਂ ਸੀ। ਜੇ ਮੈਂ ਲਵ ਮੈਰਿਜ ਕਰਾਈ ਤਾਂ ਆਹ ਪੰਗੇ ਪਏ ਮੇਰੇ ਲਈ।
ਚੱਲ ਕੋਈ ਨਹੀਂ, ਇਹ ਤਾਂ ਕਿਸਮਤ ਹੁੰਦੀ ਹੈਗੀ। ਕਿਸਮਤ ਜਿਹੜਾ ਕੁਛ ਲਿਖਿਆ ਹੁੰਦਾ ਨਾ, ਹੁੰਦਾ ਤਾਂ ਉਹੀ ਹੈਗਾ। ਕੀ ਅਮੀਰ ਤੇ ਕੀ ਗਰੀਬ, ਕੀ ਲਵ ਮੈਰਿਜ ਤੇ ਕੀ, ਜਿਹੜੇ ਸੌਖੇ ਆ ਉਹ ਤਾਂ ਅਰੇਂਜ ਮੈਰਿਜ ਵਾਲੇ ਵੀ ਸੌਖੇ ਹੈਗੇ।
ਹਾਂ ਭੈਣੇ, ਕਿਸਮਤ ਤੇ ਡਿਪੈਂਡ ਹੈ ਤਾਂ ਹਨਾ, ਕਿਹਨੇ ਸੌਖਾ ਹੋਣਾ ਕਿਹਨੇ ਨਹੀਂ।
ਹੂੰ। ਹਾਂ।
ਤੇ ਭੈਣੇ ਆਹ ਤੇਰੇ ਕੰਨਾਂ 'ਚ ਕੁਛ ਵੀ ਨਹੀਂ ਪਾਇਆ ਹੈਗਾ, ਖਾਲੀ ਜੇ ਕੰਨ।
ਕੰਨਾਂ 'ਚ ਮੈਂ ਕਾਹਲ ਨਾਲ ਆਈ ਸੀ ਨਾ, ਮੈਨੂੰ ਆਏ ਸੀ ਕਿਤੇ ਬੱਸ ਨਾ ਟੱਪ ਜੇ, ਉੱਤੋਂ ਮੌਸਮ ਜਿਹਾ ਖਰਾਬ ਸੀਗਾ, ਮੈਂ ਪਾਉਣਾ ਭੁੱਲ ਗਈ ਤਾਂ ਕਰਕੇ।
ਅੱਛਾ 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 ਅੱਛਾ, ਪਾ ਕੇ ਆਉਣੇ ਸੀਗੇ ਭੈਣੇ, ਕੀ ਸੋਚਣਗੇ ਆਪਦੇ ਪੇਕੇ ਤਾਂ ਆਉਂਦੀ ਨਾ ਇਹੋ ਜਿਹਾ ਕੁਛ ਪਾ ਕੇ ਹੀ ਆਏਗਾ।
ਹਾਂ ਤਾਂ ਹੂੰ। ਆਏ ਕਿ ਕੋਈ ਨਹੀਂ ਸੋਚਦਾ ਹੈਗਾ ਗਾ, ਭਾਬੀ ਨੂੰ ਪਤਾ ਹੀ ਹੈਗਾ ਮੇਰਾ ਵੀ ਮੈਂ ਕੰਮ ਕੁੰਮ ਕਰਦੀ ਤੁਰੀ ਫਿਰਦੀ ਐਂ ਚੜ ਚੜ ਜਾਂਦੀ ਹਾਂ ਮੈਂ ਤਾਂ ਬੱਸ ਬੁੱਸ ਤੇ।
ਉਹ ਤਾਂ ਠੀਕ ਹੈ ਭੈਣੇ, ਗੱਲ ਕਰ ਪੇਕੇ ਖੁਸ਼ ਹੋ ਜਾਂਦੇ ਆ ਵੀ ਸਾਡੀਆਂ ਧੀਆਂ ਸੌਖੀਆਂ ਨੇ। ਕੁਛ ਕੰਨਾਂ 'ਚ ਪਾਇਆ ਹੋਵੇ ਨਾ, ਖਾਲੀ ਕੰਨ ਦੇਖ ਕੇ ਤਾਂ ਐਂ ਜੇ ਹੋ ਜਾਂਦਾ ਪਤਾ ਨਹੀਂ ਔਖੀ ਹੈ ਕਿੰਨੀ ਕੁ ਘਰੋਂ। ਇੱਕ ਵੀਰਾ ਢਿੱਲਾ ਰਹਿੰਦਾ, ਭਾਬੀ ਨੂੰ ਤਾਂ ਹੀ ਫਿਕਰ ਹੋ ਜੂਗਾ ਪਤਾ ਨਹੀਂ ਉਹਦੇ ਤੇ ਖਰਚਾ ਹੋਈ ਜਾਂਦਾ।
ਐਂ ਤਾਂ ਖੈਰ ਹੈਗਾ ਗਾ। ਚੱਲ ਕੋਈ ਨਾ, ਉਹ ਤਾਂ ਛੱਡ ਪਰੇ ਗੱਲਾਂ, ਤੂੰ ਦੱਸ ਆਪਦੀ ਸੁਣਾ ਕੋਈ ਦੁੱਖ ਸੁੱਖ ਦੀ ਗੱਲ, ਹੋਰ ਵਧੀਆ ਰਹਿੰਦੀ ਹੈਗੀ?
ਹਾਂ ਹਾਂ ਭੈਣੇ, ਬਹੁਤ ਵਧੀਆ ਰਹਿੰਦੀ ਹੈਗੀ ਤੇ ਬਸ ਦੁੱਖ ਸੁੱਖ ਤਾਂ ਕਾਹਦੇ, ਬਸ ਵਧੀਆ ਆਪਦੇ ਘਰੇ ਜਿਵੇਂ ਟਾਈਮ ਪਾਸ ਹੋਈ ਜਾਂਦਾ।
ਹੂੰ। ਮੈਨੂੰ ਲੱਗਦਾ ਨਾ ਬਾਈ ਬੋਲ ਮਾਰੀ ਜਾਂਦਾ ਗਾ।
ਨਹੀਂ ਨਹੀਂ ਭੈਣੇ, ਤੈਨੂੰ ਹੀ ਲੱਗਿਆ, ਉਹ ਤਾਂ ਸੁੱਤਾ ਪਿਆ ਗਾ, ਉਹ ਜਾਂ ਤਾਂ ਟੀਵੀ ਟੂਵੀ ਨਾ ਲਾ ਲਿਆ ਹੋਵੇ ਉੱਠ ਕੇ।
ਹੈਂ? ਹੁਣ ਤਾਂ ਅੱਛਾ, ਠੀਕ ਆ।
ਹਾਂ, ਬਾਜ ਬੂਜ ਤਾਂ ਘੱਟ ਹੀ ਮਾਰਦੇ ਆ ਇਹ।
ਤੇ ਬਾਈ ਵੀ ਨਹੀਂ ਆਇਆ ਹਜੇ ਤੱਕ, ਦੇਖ ਲੈ ਲੈ ਹਨਾ, ਕਿਹੜਾ ਵੇਲਾ ਹੋ ਗਿਆ ਆਇਆ ਨੂੰ ਆਪਾਂ ਨੂੰ।
ਵੀਰਾ ਹੋਰ ਵੀਰਾ ਆਈ ਨਹੀਂ ਹੈਗਾ, ਐ ਸੀਗਾ ਚੱਲ ਰੱਖੜੀ ਬੰਨ੍ਹ ਦਿੰਦੀਆਂ।
ਤੇ ਮੈਂ ਤੈਨੂੰ ਐਂ ਪੁੱਛਦੀ ਸੀ, ਤੇ ਤਾਏ ਕੇ ਰੱਖੜੀ ਬੰਨਿਆ ਦੀ ਕੁੜੇ? ਮੈਂ ਤਾਂ ਬੰਨਿਆ ਹੀ ਸੀਗੀ।
ਤਾਏ ਕੇ ਵਗ ਤਾਂ ਜਾਵਾਂ ਭੈਣੇ ਮੈਂ, ਫਿਰ ਇਹ ਮੇਰੇ ਨਾਲ ਆਏ ਆ ਹਨਾ, ਤੈਨੂੰ ਵੀ ਪਤਾ ਤਾਏ ਕੇ ਵੀ ਘਰੋਂ ਵਿਚਾਰੇ ਠੀਕ ਠਾਕ ਜੇ ਆ, ਤੇ ਨਾਲੇ ਆਪਣਾ ਪਰਿਵਾਰ ਤਾਂ ਇੱਥੇ ਵਾਲਾ ਤੈਨੂੰ ਪਤਾ ਫਿਰ ਵੀ ਠੀਕ ਆ, ਆਪਾਂ ਮਿਡਲ ਕਲਾਸ ਤਾਂ ਹੈਗੇ ਆ। ਤਾਏ ਕੇ ਘਰੇ ਗਰੀਬੀ ਨੂੰ ਦੇਖ ਕੇ ਨਾ ਫਿਰ ਮੇਰੇ ਘਰ ਵਾਲੇ ਨੇ ਮਜ਼ਾਕ ਜਿਹਾ ਬਣਾਉਣਾ, ਤਾਂ ਕਰਕੇ ਮੈਂ ਤਾਂ ਨਹੀਂ ਜਾਂਦੀ ਹੈਗੀ ਰੱਖੜੀ ਬੰਨ੍ਹਣ ਤਾਏ ਕੇ।
ਤੂੰ ਕਿਹੜਾ ਦੱਸਣਾ ਸੀਗਾ, ਬਾਈ ਤਾਂ ਹੁਣ ਸੁੱਤਾ ਪਿਆ ਸੀਗਾ। ਚੱਲ ਤਾਈ ਨੂੰ ਇੰਨੇ ਨਾਲ ਐਂ ਹੋ ਜਾਂਦਾ ਵੀ ਚੱਲ ਉਹ ਵੀ ਆ ਗਈ ਰੱਖੜੀ ਬੰਨ੍ਹਣ, ਤੈਨੂੰ ਪਤਾ ਐ ਤਾਂ ਹੁਣ ਧੀਆਂ ਦੀ ਆਸ ਹੁੰਦੀ ਆ ਨਾ।
ਆਏ ਹਾਂ ਹਾਂ, ਉਹ ਤਾਂ ਹੈਗਾ ਭੈਣੇ, ਗੱਲ ਕਰ ਇਹ ਹੈਗਾ ਵੀ ਮੈਨੂੰ ਵੀ ਪਤਾ ਵੀਰਾ ਝਾਕਦਾ ਹੋਊਗਾ, ਉਹਦੇ ਵਿਚਾਰੇ ਦੇ ਭੈਣ ਹੈ ਨਹੀਂ ਹਨਾ, ਪਰ ਮੈਂ ਜਾਂਦੀ ਨਹੀਂ ਹੈਗੀ।
ਹੂੰ ਹੂੰ।
ਤੇ ਚੱਲ ਕੋਈ ਨਹੀਂ, ਅੱਜ ਆਪਾਂ ਉੱਥੇ ਭਾਬੀ ਕੋਲ ਚੱਲੀਏ ਫਿਰ, ਉੱਥੇ ਬਹਿੰਦੇ ਹਾਂ।
ਚੱਲ ਚੱਲ, ਉਹ ਵੀ ਵਿਚਾਰੀ ਸਾਰਾ ਦਿਨ ਗਰਮੀ 'ਚ ਕੰਮ ਕਰੀ ਜਾਂਦੀ ਰਹਿੰਦੀ ਹੈ, ਕੀ ਕਰੇ ਹੋਰ।
ਕਰੇ ਕੀ, ਉਹਨੇ ਵੀ ਤਾਂ ਆਪਦੇ ਪੇਕੇ ਜਾਣਾ ਹੋਊ ਰੱਖੜੀ ਬੰਨ੍ਹਣ।
ਹਾਂ, ਚੱਲ ਕੋਈ ਨੀ।
ਆ ਜਾ।